ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਜਿਹੜੇ ਮੈਚ ਦੀ ਗੱਲ ਕਰਨ ਜਾ ਰਹੇ ਹਾਂ, ਉਹ ਮੈਚ ਇਸ ਕਰਕੇ ਸਪੈਸ਼ਲ ਹੈ ਕਿ ਇਹ ਜਿਹੜੀ ਗਰਾਊਂਡ ਬਣੀ ਸੀ ਤਨੇਲ ਦੇ ਵਿੱਚ, ਬੜੀ ਜੱਦੋ-ਜਹਿਦ ਦੇ ਨਾਲ ਬਣੀ ਸੀ ਤੇ ਕਹਿੰਦੇ ਨੇ ਕਿ ਇਹ ਕਦੇ ਨਸ਼ੇੜੀਆਂ ਦਾ ਅੱਡਾ ਹੋਇਆ ਕਰਦਾ ਸੀ ਤੇ ਪਿੰਡ ਦੇ ਸਰਪੰਚ ਨੇ ਜੁਰਤ ਕਰਕੇ ਗਰਾਊਂਡ ਛਡਾਈ, ਵਾਹੀ ਤੇ ਵਾਹ ਕੇ ਤਿਆਰ ਕੀਤੀ ਤੇ ਅੱਜ ਪਹਿਲਾ kabaddi ਦਾ ਜਿਹੜਾ ਟੂਰਨਾਮੈਂਟ ਹੈ, ਉਹ ਪੁਰਾਣੇ ਤਨੇਲ ਦੇ ਵਿੱਚ ਖੇਡਿਆ ਗਿਆ ਤੇ ਵੇਖਣ ਵਾਲਾ ਮਾਹੌਲ ਸੀ ਪਿੰਡ ਦੇ ਵਿੱਚ। ਪਿੰਡ ਦੇ ਲੋਕਾਂ ਨੂੰ ਬਹੁਤ ਚਾਅ ਸੀ। ਲਗਭਗ ਸਾਰਾ ਹੀ ਪਿੰਡ ਉਮੜ ਕੇ ਇਸ ਗਰਾਊਂਡ ਦੇ ਵਿੱਚ ਆਇਆ, ਕਿਉਂਕਿ ਭਾਗਾਂ ਵਾਲੇ ਪਿੰਡ ਹੁੰਦੇ ਨੇ ਜਿਨ੍ਹਾਂ ਦੇ ਪਿੰਡ ਗਰਾਊਂਡਾਂ ਹੁੰਦੀਆਂ ਨੇ ਤੇ ਇਹ ਵੀ ਪਿੰਡ ਦੀ ਗਿਣਤੀ ਜਿਹੜੀ ਆ ਉਹ ਇੱਕ ਚੰਗੇ ਪਿੰਡਾਂ ਵਿੱਚ ਤੇ ਸਰਪੰਚ ਦੀ ਗਿਣਤੀ ਚੰਗੇ ਸਰਪੰਚਾਂ ਵਿੱਚ ਹੋਣ ਲੱਗੀ ਹੈ, ਕਿਉਂਕਿ ਜੁਰਤ ਕਰਕੇ, ਯਤਨ ਕਰਕੇ ਇਸ ਗੱਭਰੂ ਨੇ ਇਹ ਗਰਾਊਂਡ ਬਣਾਈ ਆ। ਤੇ ਖੁਸ਼ਖਬਰੀ ਇਹ ਵੀ ਆ ਕਿ ਇਹ ਗਰਾਊਂਡ ਹੁਣ ਗਰਾਊਂਡ ਨਹੀਂ ਰਹੇਗੀ, ਇਹ ਜਗ੍ਹਾ ਤੇ ਸਰਦਾਰ ਤਲਬੀਰ ਸਿੰਘ ਕਹਿੰਦੇ ਨੇ ਕਿ ਸਟੇਡੀਅਮ ਬਣੂਗਾ ਔਰ ਸਟੇਡੀਅਮ ਵੀ ਇੱਕ ਨੰਬਰ ਦਾ ਬਣੂਗਾ ਜੀ।
ਜਿੱਧਰੋਂ ਪਹਿਲੀ ਰੇਡ ਪਈ ਹੈ, ਇਹ ਟੀਮ ਹੈ ਮੇਰੇ ਵੀਰੋ ਪਾਸਲਾ ਫਗਵਾੜੇ ਦੀ ਟੀਮ, ਪਾਸਲਾ ਪਿੰਡ ਫਗਵਾੜੇ ਦੇ ਨਜ਼ਦੀਕ ਹੈ, ਉਸ ਟੀਮ ਦੀ ਰੇਡ ਪਈ ਹੈ ਤੇ ਦੂਸਰੇ ਪਾਸੇ ਜਿਹੜੀ ਟੀਮ ਹੈ ਉਹ ਹੈ ਸ਼ਿਕਾਰ ਮਾਛੀਆਂ। ਜ਼ਬਰਦਸਤ ਮੈਚ ਖੇਡਿਆ ਜਾਵੇਗਾ, ਫਾਈਨਲ ਮੈਚ ਅੱਜ ਦੇ ਖੇਡ ਮੇਲੇ ਦਾ। ਮੇਰੇ ਤੁਹਾਡਾ ਧੰਨਵਾਦ ਹੈ। ਰਛਪਾਲ ਭਾਜੀ ਵਿੰਜਰ ਵਾਲੀ, ਉਹ ਕਹਿੰਦਾ ਕਿ ਸਾਡੀ ਟੀਮ ਨੇ ਜਾਫੀ ਹੈਪੀ ਜਰਮਨੀ, ਸੌਰੀ, ਹੈਪੀ ਜਰਮਨੀ ਤੇ ਰਛਪਾਲ ਵਿੰਜਰਵਾਲ ਵੱਲੋਂ ਗਗਨ ਭੱਟੀਕੇ ਦੇ ਤਿੰਨ ਜੱਫੇ 1100 ਦੇ, ਹੈਪੀ ਰੂਪੋ ਵਾਲੀਏ ਦੇ ਤਿੰਨ ਜੱਫੇ 1100 ਦੇ, ਲੱਖੇ ਪਾਸਲੇ ਦੇ ਤਿੰਨ ਜੱਫੇ 1100 ਦੇ, ਰੇਡਰ ਪੰਡਤ ਦੁੱਗਰੀ ਦੀਆਂ ਤਿੰਨ ਰੇਡਾਂ 1100 ਦੀਆਂ, ਬਿੱਲੇ ਪਾਸਲੇ ਦੀਆਂ ਤਿੰਨ ਰੇਡਾਂ 1100 ਦੀਆਂ। ਹੈਪੀ ਜਰਮਨੀ ਤੇ ਰਛਪਾਲ ਵਿੰਜਰ ਵਾਲੀਏ ਵੱਲੋਂ ਇਹ ਐਲਾਨ ਕੀਤੇ ਗਏ ਆ ਕਿ ਆਪਾਂ 11-1100 ਰੁਪਏ ਦੇ ਮਾਣ ਦਿਆਂਗੇ। ਲਓ ਮੇਰੇ ਵੀਰੋ, ਮੇਰੇ ਤੋਂ ਸੱਜੇ ਪਾਸੇ ਟੀਮ ਆ, ਇਹ ਪਾਸਲਾ ਫਰਾਂਸ ਦੀ ਟੀਮ ਹੈ ਤੇ ਦੂਸਰੇ ਪਾਸੇ ਸ਼ਿਕਾਰ ਮਾਛੀਆਂ। ਦੁੱਗਰੀ ਵਾਲਾ ਪੰਡਤ ਕਹਿੰਦੇ ਬੜਾ ਤੇਜ਼ ਹੈ, ਬੜਾ ਟੌਪ ਦਾ ਖਿਡਾਰੀ ਹੈ, ਜਿਹਨੇ ਕਹਿੰਦੇ ਮਾਰ ਕੇ ਪਰਦੇ ਥਾਪੀ, ਯਾਦ ਕੀਤਾ ਪਰਮਾਤਮਾ ਨੂੰ, ਹੱਥ ਜੋੜ ਕੇ kabaddi ਪਾਈ ਹੈ। 2 ਨੰਬਰ ਤੋਂ ਰਾਣਾ ਦੁਗਲ ਵਾਲੀਆ, ਇੱਕ ਚੀਨ ਦੀ ਕੰਧ ਕਹਿੰਦੇ ਚਗਾਵਾਂ ਰੂਪੋ ਵਾਲੀ ਪਿੰਡ ਦਾ ਹੋਇਆ ਰਾਣਾ ਬੰਦ ਚੀਨ ਦੀ ਕੰਧ। ਆ ਦੁਗਲ ਵਾਲੀਆ ਰਾਣਾ, ਆ ਦਿਖਾਉਂਦਾ ਆਪਣੇ ਰੰਗ। ਓ ਭਾਉ ਗੱਭਰੂਆ, ਚਾਰੋਂ ਖਾਨੇ ਚਿੱਤ ਕਰ ਦਈਏ। ਨੰਬਰ ਸਟਾਪਰ ਦਾ।
ਆਹ ਨੰਬਰ ਜਮਣੇ ਜਾਫੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ kabaddi ਪਾਵੇ ਗੱਭਰੂਆ, ਇਧਰਲੇ ਪਾਸੇ ਚਿੱਟਾ ਸੂਫੀ ਵਾਲਾ। ਹੈਲੋ। ਆਹ ਕਹਿੰਦੇ ਗੱਭਰੂ kabaddi ਪਾਉਣ ਵਾਸਤੇ ਤਿਆਰ ਹੈ।
ਭਾਜੀ, ਰਛਪਾਲ ਵਿੰਜਰਵਾਲ ਤੇ ਇੱਕ ਹੈਪੀ ਜਰਮਨੀ ਵਾਲੇ ਦੇ ਨਾਂ ਤੇ 1100 ਦੀਆਂ ਪੰਡਤ ਦੀਆਂ ਤਿੰਨ ਰੇਡਾਂ ਸੀ। ਉਹ ਭਾਜੀ ਜਿਹੜਾ ਬੁਲਾ ਕੇ ਗਿਆ 1100 ਰੁਪਇਆ, ਉਹ ਜਾਫੀ ਨੂੰ ਦੇ ਦਿਓ ਤੇ 500 ਗੁਰਭੇਜ ਸਿੰਘ ਭੇਜਾ ਕਹਿੰਦਾ ਅਗਲੀ ਰੇਡ ਜਿਹੜੀ ਪੰਡਤ ਦੀ ਉਹ 500 ਦੀ ਹੋਵੇਗੀ। ਬਹੁਤ ਬਹੁਤ ਧੰਨਵਾਦ। ਜਿਹੜਾ ਵੀ ਹੁਣ ਤੋਂ ਜਾਫੀ ਲਗਾਤਾਰ ਤਿੰਨ ਜੱਫੇ ਪਹਿਲੇ ਲਾ ਗਿਆ, ਇੱਕ ਟੀਮ ਪਹਿਲਾਂ ਤਿੰਨ ਜੱਫੇ ਲਾ ਗਏ ਤੇ ਜਵਾਹਰ ਸਿੰਘ ਜੀ ਇਟਲੀ ਵਾਲੇ ਵੀਰ ਵੱਲੋਂ 2100 ਰੁਪਏ ਦੇ ਮਾਣ ਸਤਿਕਾਰ ਹੋਣਗੇ ਮੇਰੇ ਵੀਰੋ। ਤਿੰਨ ਜੱਫੇ ਜਿਹੜੀ ਟੀਮ ਦੇ ਜਾਫੀ ਪਹਿਲਾਂ ਲਾ ਗਏ, 2100 ਦੇ ਮਾਣ ਹੋਣਗੇ। ਆਹ ਕਹਿੰਦੇ ਫਿਲੌਰ ਵਾਲਾ ਬਿੱਲਾ ਮੇਰੇ ਵੀਰੋ, ਆਹ ਮੁੰਡਾ ਰੇਡ ਪਾ ਕੇ ਨੰਬਰ ਆਪਣੀ ਟੀਮ ਦੇ ਵਾਸਤੇ ਜੋੜ ਚੁੱਕਿਆ ਹੈ।
ਆਹ ਸਾਹਮਣੇ ਨੰਬਰ ਕਹਿੰਦੇ ਬਿੱਲੇ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਆਹ ਅਗਲੀ kabaddi ਪਾਉਣ ਵਾਸਤੇ ਚਮਕੌਰ ਆ ਗਿਆ ਮੇਰੇ ਵੀਰੋ। ਇਹ ਕਹਿੰਦੇ ਬੜਾ ਗਿਣਤੀਆਂ ਵਾਲਾ, ਆਹ ਕਹਿੰਦੇ ਚਮਕੌਰ ਇਸ ਸਮੇਂ ਆਹ kabaddi kabaddi ਕਰਦਾ ਹੋਇਆ ਹੈ, ਅੱਗੇ ਨੂੰ ਵਧਿਆ ਹੋਇਆ ਹੈ। ਦੂਸਰੇ ਪਾਸੇ ਜਾਫੀ ਇਸ ਸਮੇਂ ਬੜੀ ਸੋਹਣੀ ਕੋਸ਼ਿਸ਼ ਕਰ ਰਿਹਾ ਹੈ ਭਾਜੀ। ਨੰਬਰ ਰੇਡਰ ਨੇ ਜੋੜਿਆ ਹੈ।
ਉਹ ਜਿਹੜਾ ਭਾਜੀ ਉਹ ਤਿੰਨ ਤਿੰਨ ਰੇਡਾਂ ਦੇ 1100-1100 ਬੁਲਾ ਕੇ ਗਿਆ ਸੀ, ਉਹ ਪਰਨੇ ਵਾਲਾ। ਆ ਕਰ ਭਾਜੀ ਹਿਸਾਬ ਕਿਤਾਬ, ਤੁਹਾਡਾ ਪੰਡਤ ਫੜ ਲਿਆ ਤੇ ਰਿਸ਼ਪਾਲ ਵਿੰਜਰ ਵਾਲੀਆਂ ਨੇ ਜਿਹੜੇ ਪੈਸੇ ਬੁਲਾਏ ਸੀ ਉਹ ਦੇ ਦਿਓ ਜੀ। ਧੰਨਵਾਦ। ਅੱਜ ਕਹਿੰਦਾ ਮੇਲਾ ਸਿਰੇ ਦਾ ਹੋ ਗਿਆ ਬਈ ਤਨੇਲ ਵਾਲਿਓ। ਅੱਜ ਕਹਿੰਦੇ ਦੇਖ ਦੇਖ ਕੇ ਲੂੰ ਕੰਡੇ ਖੜੇ ਹੁੰਦੇ ਆ ਤੇ ਬਹੁਤਿਆਂ ਦੇ ਤਰੇਲੀਆਂ ਆਉਂਦੀਆਂ ਕਿ ਤਨੇਲ ਵਾਲਿਆਂ ਨੇ ਤਰੇਲੀਆਂ ਲਿਆਤੀਆਂ। ਮੇਰੇ ਮਿੱਤਰੋ, ਇਧਰਲੇ ਪਾਸੇ ਰੇਡ ਪਾ ਕੇ ਗੱਭਰੂ ਜਾਂਦਾ, ਹਵਾ ਨਾਲ ਗੱਲਾਂ ਕਰਦਾ। ਇਹ ਰੁੜਕੇ ਕਲਾਂ ਦੀ ਧਰਤੀ ਦਾ ਸੋਨੂ ਹੈ ਮੇਰੇ ਮਿੱਤਰੋ, ਕਿ ਕੱਚਿਆਂ ਤੇ ਤੁਰੇ ਪੱਕੇ ਰੋਡ ਨਹੀਂ ਮਿਲੇ, ਲੱਖ ਨਹੀਂ ਮਿਲੇ ਤੇ ਕਰੋੜ ਨਹੀਂ ਮਿਲੇ, ਸਾਨੂੰ ਜੱਦੀ ਪੁਸ਼ਤੀ ਤਾਂ ਪਾਈ ਨਹੀਂ ਮਿਲੀ, ਜਿੰਨੀ ਬਣੀ ਆਪ ਹੀ ਬਣਾਈ ਜੱਟ ਨੇ। ਸਾਨੂੰ ਜ਼ਿੰਦਗੀ ਇਹ ਬਣੀ ਤੇ ਬਣਾਈ ਨਹੀਂ ਮਿਲੀ, ਸਾਨੂੰ ਇਹ ਜ਼ਿੰਦਗੀ ਬਣੀ ਤੇ ਬਣਾਈ ਨਹੀਂ ਮਿਲੀ। ਲਓ ਸਾਹਮਣੇ ਪਾਸੇ ਚਾਰ ਜਾਫੀਆਂ ਉੱਤੇ ਸਿੰਘ ਸਰਦਾਰ ਨੇ kabaddi ਪਾਈ ਹੈ, ਚੌਹਾਂ ਵਿੱਚੋਂ ਕੌਣ ਜੱਫਾ ਲਾਵੇਗਾ? ਲਓ ਸਾਹਮਣੇ ਪਾਸੇ ਰੂਪੋ ਵਾਲੀ ਪਿੰਡ ਦਾ ਹੈਪੀ, ਔ ਸਿਰਾ ਲਾ ਗਿਆ ਹੈ, ਜੱਫਾ ਲਾ ਕੇ ਬਹਿ ਜਾ ਬਹਿ ਜਾ ਕਰਾਤੀ ਹੈ। ਅਗਲੀ ਰੇਡ ਦੁੱਗਰੀ ਵਾਲੇ ਨੇ ਪਾਤੀ ਹੈ।
ਆਹ ਕਹਿੰਦੇ ਦੁੱਗਰੀ ਵਾਲੇ ਨੇ kabaddi ਪਾ ਦਿੱਤੀ ਹੈ, ਦੁੱਗਰੀ ਵਾਲੇ ਨੇ kabaddi ਪਾ ਦਿੱਤੀ ਹੈ। ਇਹ ਆ ਪੰਡਤ ਇਸ ਸਮੇਂ ਆਹ ਕਹਿੰਦੇ kabaddi kabaddi ਕਰਦਾ ਹੋਇਆ ਹੈ, ਅੱਗੇ ਨੂੰ ਵਧਿਆ ਹੋਇਆ ਹੈ। ਉਧਰਲੇ ਪਾਸੇ ਚਾਰ ਜਾਫੀ ਨੇ, ਹੁਣ ਚਾਰਾਂ ਵਿੱਚ ਕੌਣ ਜੱਫਾ ਲਾਉਂਦਾ ਹੈ? ਆਹ ਕਹਿੰਦੇ ਕੌਣ ਬੱਲੇ ਬੱਲੇ ਕਰਾਉਂਦਾ ਹੈ, ਪਰ ਗੱਭਰੂ ਟੱਚ ਮਾਰਦਾ ਹੈ। ਉਹ ਨੰਬਰ ਪੰਡਤ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਆਹ ਕਹਿੰਦੇ ਨੰਬਰ ਧਾਵੀ ਦਾ ਮੇਰੇ ਵੀਰੋ, ਖੇਡ ਦੇ ਮੈਦਾਨ ਵਿੱਚ ਬਹੁਤ ਹੀ ਸ਼ਾਨਦਾਰ ਮੈਚ, ਬੜਾ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ।
ਆ ਗਿਆ ਦਾਲਮ ਪਿੰਡ ਦਾ ਮੇਰੇ ਵੀਰੋ ਮੱਲੀ, ਖੇਡ ਮੈਦਾਨ ਦੇ ਵਿੱਚ kabaddi ਪਾਉਣ ਵਾਸਤੇ ਵਧਿਆ ਹੋਇਆ ਹੈ ਕਿ ਰੌਂਦ ਜਿੰਨਾ ਰੋਹਬ ਹੁੰਦਾ ਅਣਪ ਸਿਪਾਹੀ ਦਾ, ਮਾਣ ਤਾਣ ਹੁੰਦੇ ਕਹਿੰਦਾ ਸੱਜਰੇ ਜਵਾਈ ਦਾ। ਇਧਰਲੇ ਪਾਸੇ kabaddi ਪੈਂਦੀ ਦੀ ਗੱਲ ਕਰਾਂਗੇ। ਉਹ ਮੁੰਡੇ ਨੇ ਗੁੱਟ ਫੜਿਆ, ਲੱਕ ਤੇ ਕੈਂਚੀ ਲਾ ਦਿੱਤੀ ਹੈ। ਮੁਕਾਬਲਾ ਸਖਤ ਆ ਖੇਡ ਮੈਦਾਨ ਦੇ ਵਿੱਚ। Kabaddi, kabaddi, kabaddi. ਆ ਹੋਈ ਪਈ ਹੈ ਨੰਬਰ ਧਾਵੀ ਦਾ। ਰੌਂਦ ਜਿੰਨਾ ਰੋਹਬ ਹੁੰਦਾ ਅਣਪ ਸਿਪਾਹੀ ਦਾ, ਮਾਣ ਤਾਣ ਹੁੰਦਾ ਕਹਿੰਦਾ ਸੱਜਰੇ ਜਵਾਈ ਦਾ। ਸੂਟ ਬੂਟ ਜੱਚਦੇ ਕਿਸੇ ਦੇ ਮੰਗੇ ਨਾ, ਰਿਸ਼ਤੇ 'ਚ ਓਹਲੇ ਗੁਰਦਾਸ ਚੰਗੇ ਨਾ। ਲਾ ਕੇ ਕਈਆਂ ਗੱਲਾਂ ਸੀਨੇ ਚੁੱਭ ਜਾਂਦੀਆਂ, ਓਏ ਮਾੜਾ ਟਾਈਮ ਹੋਵੇ ਬਖਤਾਂ ਵੀ ਡੁੱਬ ਜਾਂਦੀਆਂ।
ਆਹ ਕਹਿੰਦੇ ਮਾੜਾ ਟਾਈਮ ਹੋਵੇ ਤੇ ਬਤਖਾਂ ਵੀ ਡੁੱਬ ਜਾਂਦੀ ਆ। ਇਧਰਲੇ ਪਾਸੇ ਮਿਸ਼ਰਪੁਰੀਆ ਹਰਮਨ ਆਉਂਦਾ ਹੋਇਆ ਰੇਡ ਤੇ ਦੂਸਰੇ ਪਾਸੇ ਜਾਫੀ ਇਸ ਸਮੇਂ। ਆਹ ਕਹਿੰਦੇ ਗੱਭਰੂ ਕਮਾਲ ਕਰ ਗਿਆ ਹੈ। ਨੰਬਰ ਕਹਿੰਦੇ ਚੋਬਰ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ।
ਭੇਜੇ ਭਾਜੀ, ਭੇਜੇ ਜਿਹੜਾ ਕੋਈ ਗੱਲਬਾਤ ਕਰਨੀ ਆ, ਥੋੜਾ ਇੱਕ ਸਾਈਡ ਤੇ ਹੋ ਕੇ ਕਰ ਲਓ। ਭੇਜਾ ਰੰਧਾਵਾ ਜੀ, ਜਿਹੜੀ ਤੁਸੀਂ ਟੀਮ ਦੇ ਮਾਣ ਸਨਮਾਨ ਕਰਨੇ ਆ, ਥੋੜਾ ਕੁ ਬਾਅਦ ਦੇ ਵਿੱਚ ਕਰ ਲਿਓ ਜੀ। ਤਿੰਨ ਜੱਫੇ ਕਿਹਨੇ ਲਾਤੇ ਇਧਰੋਂ ਟੀਮ ਦੇ?
ਦੋ ਹੋਏ ਆ ਜੀ ਜੱਫੇ, ਹੁਣ ਤੋਂ ਦੋ ਹੋਏ ਆ। ਜਦੋਂ ਦਾ ਬੁਲਾਇਆ ਕਹਿੰਦਾ ਉਦੋਂ ਤੋਂ ਗੱਲ ਚੱਲ ਰਹੀ ਹੈ। ਜਿਹੜਾ ਵੀ ਤਿੰਨ ਜੱਫੇ ਟੀਮ ਲਾ ਗਈ, ਉਹਨੂੰ 2100 ਦੇ ਮਾਣ ਸਨਮਾਨ ਸਾਡੇ ਵੀਰ ਕਹਿੰਦੇ ਮੇਰੇ ਵੀਰੋ ਜਵਾਰਾ ਇਟਲੀ ਵਾਲੇ ਵੀਰ ਦੇ ਨਾਂ ਤੇ ਮਾਣ ਹੋਣਗੇ।
ਇਹ ਜਵਾਰਾ ਇਟਲੀ ਵਾਲੇ ਭਰਾ ਵੱਲੋਂ ਵੱਡੇ ਜਿਹੜੇ ਮਾਣ ਸਨਮਾਨ ਹੋਣਗੇ, ਅੱਜ ਭਰਾ ਵੱਲੋਂ ਵੱਡੇ ਮਾਣ ਸਨਮਾਨ ਹੋਣਗੇ। ਉਧਰਲੇ ਪਾਸੇ ਸ਼ਮਸ਼ੇਰ ਹੁੰਦਲ ਆਸਟ੍ਰੇਲੀਆ ਤੋਂ, ਉਸ ਭਰਾ ਵੱਲੋਂ ਵੱਡੇ ਮਾਣ ਸਨਮਾਨ ਆਏ ਨੇ। ਸ਼ਮਸ਼ੇਰ ਹੁੰਦਲ ਆਸਟ੍ਰੇਲੀਆ ਵਾਲੇ ਭਰਾ ਦਾ ਧੰਨਵਾਦ। ਇਧਰਲੇ ਪਾਸੇ ਪੈਂਦੀ ਹੋਈ ਰੇਡ, ਉਧਰਲੇ ਪਾਸੇ ਚਾਰ ਜਾਫੀ, ਹੁਣ ਚਾਰਾਂ ਵਿੱਚੋਂ ਕੌਣ ਜੱਫਾ ਲਾਉਂਦਾ ਹੈ? ਆਹ ਕਹਿੰਦੇ ਕੌਣ ਬੱਲੇ ਬੱਲੇ ਕਰਾਉਂਦਾ ਮੇਰੇ ਵੀਰੋ। ਇਧਰਲੇ ਪਾਸੇ ਦੇਖਾਂਗੇ, ਆਹ ਕਹਿੰਦੇ ਲਾਹੌਰੀ ਮੱਲੀਆ ਮੇਰੇ ਮਿੱਤਰੋ, ਹੈਪੀ ਇਸ ਸਮੇਂ ਬੜੀ ਸੋਹਣੀ ਕੋਸ਼ਿਸ਼ ਕਰ ਰਿਹਾ ਹੈ ਤੇ ਨੰਬਰ ਕਹਿੰਦੇ ਜਾਫੀ ਨੇ। ਆਹ ਮਲਕੀਤ ਬੱਲੇ ਬੱਲੇ ਕਰਾ ਗਿਆ ਠੇਸਰ ਕੇ ਵਾਲਾ।
ਲੱਖਾ ਸਾਊਂਡ ਤਰਸਿੱਕਾ ਲੱਗੀ, ਥੋੜ੍ਹੀ ਕੁ ਵੋਲਿਊਮ ਘੱਟ ਕਰ ਦਿਓ ਜੀ, ਦੋਵਾਂ ਮਾਈਕਾਂ ਦੀ ਆਵਾਜ਼ ਘੱਟ ਕਰ ਦਿਓ ਭਾਜੀ, ਬੇਨਤੀ ਹੈ, ਪੈਸੇ ਤਰੀਕੇ ਨਾਲ ਲਾਓ, ਮੇਰੇ ਕੋਲ ਨਹੀਂ ਸੂਤਰ ਆ ਰਿਹਾ ਭਾਜੀ। ਤਿੰਨ ਜੱਫੇ ਹੋ ਗਏ ਆ, 2100 ਰੁਪਇਆ ਕਹਿੰਦਾ ਗੂਗਲ ਪੇ ਹੋ ਚੱਲਿਆ ਹੈ। ਜਵਾਰਾ ਇਟਲੀ ਵਾਲੇ ਕਹਿੰਦੇ ਕਾਬਲ ਸਿੰਘ ਦੇ ਪੁੱਤਰ ਵੱਲੋਂ, ਸਰਦਾਰ ਕਾਬਲ ਸਿੰਘ ਪ੍ਰਧਾਨ ਦੇ ਪੁੱਤਰ ਵੱਲੋਂ ਮਾਇਆ ਪਹੁੰਚਦੀ ਹੋਈ ਹੈ। ਸਰਦਾਰ ਹਰਭਜਨ ਸਿੰਘ ਜੀ ਗਗੜੇਵਾਲ ਪਿੰਡ ਦੇ ਸਰਪੰਚ ਸਾਹਿਬ ਤੇ ਵੀਰ ਲੱਕੀ ਲੰਬੜਦਾਰ ਗਗੜੇਵਾਲ ਵਾਲੇ ਆਪਣੇ ਯਾਰਾਂ ਮਿੱਤਰਾਂ ਨਾਲ ਪੁੱਜੇ ਆ, ਬੜੇ ਮਾਣ ਕੀਤੇ ਆ ਤੇ ਕਹਿੰਦੇ ਅੱਜ ਆਪਣੀ ਭੂਆ ਦੇ ਪਿੰਡ ਆਏ ਆ। ਚੱਲ ਲੰਬੜਦਾਰ ਚਰਨਜੀਤ ਸਿੰਘ ਜੀ ਬੜੇ ਮਾਣ ਨਾਲ ਕਹਿੰਦੇ ਆ ਕਿ ਸਾਡੇ ਮਾਮੇ ਦੇ ਪੁੱਤਰ ਉਹਨਾਂ ਦਾ ਸਤਿਕਾਰ ਹੈ। ਹਰਭਜਨ ਸਿੰਘ ਜੀ ਸਰਪੰਚ ਗਗੜੇਵਾਲ ਵਾਲਿਆਂ ਦਾ ਦਿਲ ਦਰਿਆ ਹੈ ਮੇਰੇ ਵੀਰੋ। ਰੇਡ ਕਹਿੰਦੇ ਪਾ ਕੇ ਰੇਡਰ ਨੰਬਰ ਆਪਣੀ ਟੀਮ ਲਈ ਜੋੜ।
ਲਓ ਸਾਹਮਣੇ ਪਾਸੇ ਨੰਬਰ ਕਹਿੰਦੇ ਰੇਡਰ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਚੱਲ ਵੀ ਚਮਕੌਰ ਸਿਆਂ, ਪਾ ਅਗਲੀ kabaddi. ਆਹ ਕਹਿੰਦੇ ਖੇਡ ਮੈਦਾਨ ਵਿੱਚ ਭੁਪਿੰਦਰ ਆਸਟ੍ਰੇਲੀਆ ਤੋਂ, ਗੁਰਸ਼ਰਨ ਆਸਟ੍ਰੇਲੀਆ, ਰਵੀ ਮਹਿਤਾ ਆਸਟ੍ਰੇਲੀਆ, ਇਹਨਾਂ ਭਰਾਵਾਂ ਵੱਲੋਂ ਜਿਹੜਾ ਜਾਫੀ ਪਹਿਲਾਂ ਤਿੰਨ ਜੱਫੇ ਲਾ ਗਿਆ ਤੇ 1100 ਰੁਪਏ ਦੇ ਮਾਣ ਸਨਮਾਨ ਹੋਣਗੇ। ਨਾਲ ਸਾਡਾ ਭਰਾ ਸੌਰਵ ਆਸਟ੍ਰੇਲੀਆ, ਇਹਨਾਂ ਭਰਾਵਾਂ ਵੱਲੋਂ ਵੱਡੇ ਮਾਣ ਸਨਮਾਨ। ਇਹ ਜਾਫੀ ਪਹਿਲਾਂ ਤਿੰਨ ਜੱਫੇ ਲਾ ਗਿਆ ਹੈ। ਇਧਰਲੇ ਪਾਸੇ ਪੈਂਦੀ ਹੋਈ ਰੇਡ, ਆਹ ਕਹਿੰਦੇ ਚਮਕੌਰ, ਦੂਸਰੇ ਪਾਸੇ ਹੁੰਦੀ ਹੋਈ ਜੱਦੋ-ਜਹਿਦ, ਪਰ ਨੰਬਰ ਕਹਿੰਦੇ ਚਮਕੌਰ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਕੁਲਦੀਪ ਸਿੰਘ ਜੀ ਕਾਹਲੋਂ ਸਾਹਿਬ ਜੀ ਪੁੱਜੇ ਹੋਏ ਨੇ। ਇਧਰਲੇ ਪਾਸੇ ਪੰਡਤ ਆਇਆ ਹੋਇਆ ਹੈ। ਆਹ ਕਹਿੰਦੇ ਦੁੱਗਰੀ ਵਾਲਾ, ਆਹ ਮੁੰਡਾ ਗੁਰਦਾਸਪੁਰੀਆ, ਇਸ ਸਮੇਂ ਵਧ ਕੇ kabaddi ਪਾ ਰਿਹਾ ਹੈ। ਲੈ ਪੈਂਦੀ ਹੋਈ ਰੇਡ ਉੱਤੇ ਦੂਸਰੇ ਪਾਸੇ ਚੋਬਰ ਇਸ ਸਮੇਂ ਬੜੀ ਸੋਹਣੀ ਕੋਸ਼ਿਸ਼ ਕਰਦਾ ਹੈ, ਪਰ ਨੰਬਰ ਪੰਡਤ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਮੇਰੇ ਵੀਰੋ।
ਧਾਵੀ ਦਾ ਅਗਲੀ ਰੇਡ ਪਾਉਣ ਦੇ ਵਾਸਤੇ ਫਿਰ ਸ਼ਿਕਾਰ ਮਾਛੀਆਂ ਦੀ ਟੀਮ ਦਾ ਰੇਡਰ ਚੱਲਿਆ ਹੈ। ਜਿਹੜੇ 2100 ਲੱਗਾ ਸੀ ਨਾ, ਉਹ ਸ਼ਿਕਾਰ ਮਾਛੀਆਂ ਦੀ ਟੀਮ ਨੇ ਜਿੱਤ ਲਿਆ ਹੈ ਤੇ ਸਾਡੇ ਨੋਖੀ ਵੀਰ ਕੋਚ ਸਾਹਿਬ ਦੇ ਤੱਕ ਗੁਰਭੇਜ ਭੇਜੇ ਰੰਧਾਵੇ ਨੇ ਪਹੁੰਚਦਾ ਕਰ ਦਿੱਤਾ ਹੈ। ਮਨਦੀਪ ਸਰਪੰਚ ਸਾਹਿਬ ਨੂੰ ਮੁਬਾਰਕਾਂ, NRI ਵੀਰਾਂ ਦਾ ਧੰਨਵਾਦ। ਸਵਰਗੀ ਬਾਪੂ ਕਹਿੰਦੇ ਉੱਜਲ ਸਿੰਘ ਜੀ ਦੇ ਪਰਿਵਾਰ ਨੂੰ ਅੱਜ ਬਹੁਤ ਵੱਡਾ ਧੰਨਵਾਦ, ਉਹਨਾਂ ਦਾ thank you ਕੀਤਾ ਜਾ ਰਿਹਾ ਹੈ, ਜਿਨ੍ਹਾਂ ਨੇ ਵੱਡਾ ਸਹਿਯੋਗ ਦਿੱਤਾ ਮੇਰੇ ਵੀਰੋ। ਲਓ ਨੰਬਰ ਧਾਵੀ ਦਾ, ਨੰਬਰ ਰੇਡਰ ਦਾ।
ਲਓ ਸਾਹਮਣੇ ਨੰਬਰ ਕਹਿੰਦੇ ਰੇਡਰ ਨੇ ਜੋੜ ਦਿੱਤਾ ਮੇਰੇ ਵੀਰੋ। ਅਗਲੀ kabaddi ਪਾਵੇ ਗੱਭਰੂਆ। ਇਧਰਲੇ ਪਾਸੇ ਹਰਮਨ, ਆਹ ਕਹਿੰਦੇ ਮਿਸ਼ਰਪੁਰੀਆ ਹਰਮਨ ਇਸ ਸਮੇਂ ਫੇਰ kabaddi ਪਾਉਣ ਵਾਸਤੇ ਵਧਿਆ ਹੋਇਆ ਹੈ। ਸਵਰਗਵਾਸੀ ਸਰਦਾਰ ਸੁੱਚਾ ਸਿੰਘ ਜੀ ਰੰਧਾਵਾ ਤੇ ਸਰਗਵਾਸੀ ਸਰਦਾਰ ਪ੍ਰੀਤਮ ਸਿੰਘ ਜੀ ਰੰਧਾਵਾ, ਇਹ ਸਾਡੇ ਮਨਦੀਪ ਸਰਪੰਚ ਸਾਹਿਬ ਰੰਧਾਵਾ ਸਾਹਿਬ, ਉਹਨਾਂ ਦੇ ਦਾਦਾ ਜੀ ਨੇ, ਉਹਨਾਂ ਨੂੰ ਵੀ ਯਾਦ ਕੀਤਾ ਜਾ ਰਿਹਾ ਹੈ ਔਰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਹੈ। ਇਧਰਲੇ ਪਾਸੇ ਪੈਂਦੀ ਹੋਈ kabaddi ਆ, ਦੂਸਰੇ ਪਾਸੇ ਚਾਰ ਜਾਫੀ। ਹੁਣ ਚਾਰਾਂ ਵਿੱਚੋਂ ਕੌਣ ਜੱਫਾ ਲਾਉਂਦਾ ਹੈ?
ਲਓ ਕੌਣ ਕਰਵਾਊਗਾ?
ਕਹਿੰਦੇ ਕੌਣ ਬੱਲੇ ਬੱਲੇ ਕਰਾਉਂਦਾ ਹੈ?
ਮਹਾਂਪੁਰਖ ਬਾਬਾ ਸੱਜਣ ਸਿੰਘ ਜੀ ਗੁਰੂ ਕੀ ਬੇਰ ਸਾਹਿਬ ਵਾਲੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਬਹੁਤ ਪਿਆਰੀ ਹਸਤੀ ਹੈ, ਉਹਨਾਂ ਨੇ ਬਹੁਤ ਕੀਮਤੀ ਸਮਾਂ ਦਿੱਤਾ ਹੈ ਤੇ ਟੂਰਨਾਮੈਂਟ ਪ੍ਰਬੰਧਕ ਕਮੇਟੀ ਨੂੰ, ਪੰਚਾਂ ਸਰਪੰਚਾਂ ਨੂੰ ਮੁਬਾਰਕਾਂ ਦੇ ਰਹੇ ਹੈ। ਇੱਧਰ ਫੈਸਲਾ ਕਾਬਲ ਸਿੰਘ ਜੀ ਤੁਰਦਿਆਂ ਵਾਲਿਆਂ ਦਾ ਕਿ ਨੰਬਰ ਰੇਡਰ ਦਾ। ਵਿਕਰਮਜੀਤ ਪੰਧੇਰ ਤੇ ਦਵਿੰਦਰ ਸਿੰਘ ਘੁੱਲਾ ਮਾਗੇਸਰਾ ਆਪਣੀਆਂ ਵੱਡੀਆਂ ਸੇਵਾਵਾਂ ਦੇ ਰਹੇ ਹੈ। PBS ਮਾਲ ਮਹਿਤੇ ਵਾਲੇ ਸਰਦਾਰ ਪਰਮਜੀਤ ਸਿੰਘ ਜੀ ਵੱਡੀ ਹਸਤੀ ਆ, ਵੱਡਾ ਮਾਣ ਕੀਤਾ, ਬੜੀ ਕਿਰਪਾ ਉਹਨਾਂ ਤੇ, ਵੱਡੇ ਕਾਰੋਬਾਰੀ ਆ। PBS ਮਾਲ ਵਾਲਿਆਂ ਦਾ ਧੰਨਵਾਦ। ਇੱਧਰ ਰੇਡ, ਉਹ ਮੁੰਡਾ ਫਿਲੌਰ ਵਾਲਾ ਬਿੱਲਾ, ਦੂਸਰੇ ਪਾਸੇ ਸ਼ਿਕਾਰ ਮਾਛੀਆਂ ਵਾਲਾ ਹਰਮਨ। kabaddi, kabaddi, kabaddi. ਫੈਸਲਾ ਨੰਬਰ ਧਾਵੀ ਦਾ, ਨੰਬਰ ਬਿੱਲੇ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਸੁਖਦੇਵ ਬੱਕੜੇ ਬੋਪਾ ਰਾਏ ਵਾਲੇ ਦੇ ਦੋ ਜੱਫੇ 500 ਦੇ ਸੇਵਾ ਸਿੰਘ ਜੀ ਦੋਧੀ ਵੱਲੋਂ। ਅਗਲੀ ਰੇਡ ਪਾਉਣ ਦੇ ਵਾਸਤੇ ਹਰਸ਼ ਰਾਏ ਚੱਕੀ ਆ ਗਿਆ ਵੀਰਾ, ਕਰ ਗੱਲ। ਪੰਡਤ ਦੀ ਅਗਲੀ ਰੇਡ ਸਾਡੇ ਰਣਜੀਤ ਸਿੰਘ ਜੀ ਯੂਪੀ ਵਾਲੇ, ਉਹਨਾਂ ਵੱਲੋਂ ਇੱਕ ਰੇਡ ਤੇ 500।
ਆਹ ਕਹਿੰਦੇ ਅਰਸ਼ ਆਇਆ ਹੋਇਆ kabaddi ਪਾਉਣ ਵਾਸਤੇ, ਰਾਏ ਚੱਕੀ ਅਰਸ਼। ਇਧਰਲੇ ਪਾਸੇ ਦੇਖਾਂਗੇ ਹੁੰਦੀਆਂ ਹੋਈਆਂ ਕਮਾਲਾਂ। ਔਰ ਨੰਬਰ ਕਹਿੰਦੇ ਰਾਏ ਚੱਕੀ ਅਰਸ਼ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਸਾਡੇ ਰਣਜੀਤ ਸਿੰਘ ਜੀ ਯੂਪੀ ਵਾਲੇ ਆਏ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ। ਵੱਡੇ ਮਾਣ ਅੱਜ ਵੱਡੇ ਸਨਮਾਨ ਮੇਰੇ ਮਿੱਤਰੋ, ਰਣਜੀਤ ਸਿੰਘ ਜੀ ਯੂਪੀ ਵਾਲੇ ਠੇਕੇਦਾਰ ਸਾਹਿਬ ਪੁੱਜੇ ਹੋਏ ਨੇ। ਆਹ ਸਾਹਮਣੇ ਪੈਂਦੀ ਹੋਈ kabaddi, ਇਧਰਲੇ ਪਾਸੇ ਦੇਖਾਂਗੇ ਸੋਨੂ ਵਧ ਕੇ kabaddi ਪਾ ਰਿਹਾ ਹੈ। ਔਰ ਚਾਰਾਂ ਜਾਫੀਆਂ ਵਿੱਚੋਂ ਅੱਜ ਜੋਧਾ ਵੀ ਬੱਲੇ ਬੱਲੇ ਕਰਾ ਰਿਹਾ ਹੈ। ਆਹ ਸਾਹਮਣੇ ਮਲਕੀਤ ਆਹ ਕਰਦਾ ਹੋਇਆ ਕੋਸ਼ਿਸ਼ ਰੇਡਰ ਦਾ।
ਨੰਬਰ ਸੋਨੂ ਕਹਿੰਦੇ ਆ ਰੁੜਕੇ ਵਾਲਾ ਨੰਬਰ ਜੋੜ ਗਿਆ ਹੈ। ਅੱਡੀ ਮਾਰ ਕੇ ਲੰਘਾਂਗੀ ਦਰ ਤੇਰਾ, ਤੂੰ ਝਾਂਜਰਾਂ ਕਢਾ ਦੇ ਮਿੱਤਰਾ। ਸਰਪੰਚ ਸਰਦਾਰ ਮਨਦੀਪ ਸਿੰਘ ਜੀ ਰੰਧਾਵਾ ਜੀ ਮੇਰੇ ਕੋਲ ਆਏ ਐ। ਕਹਿੰਦੇ ਉੱਥੇ ਜਦੋਂ ਗੱਡੀ ਦੇ ਲਾਗੇ ਸਰਦਾਰ ਤਲਵੀਰ ਸਿੰਘ ਜੀ ਗਿੱਲ ਸਾਹਿਬ ਬੈਠ ਰਹੇ ਸਨ ਤੇ ਉਹਨਾਂ ਨੇ ਇੱਕ ਵਾਅਦਾ ਕੀਤਾ, ਸਾਨੂੰ ਇੱਕ ਹੱਲਾਸ਼ੇਰੀ ਦੇ ਕੇ ਗਏ ਆ ਕਿ ਸਰਪੰਚਾ ਤੇਰੇ ਨਾਲ ਆ, ਪਿੱਛੇ ਮੁੜ ਕੇ ਨਾ ਦੇਖੀਂ। ਆ ਜਿਹੜੀ ਗਰਾਊਂਡ 'ਚ ਮੈਚ ਹੋ ਰਿਹਾ ਹੈ, ਇਹ ਗਰਾਊਂਡ ਨੂੰ ਆਪਾਂ ਸਟੇਡੀਅਮ ਦਾ ਰੂਪ ਧਾਰਨ ਕਰਾਵਾਂਗੇ। ਤੇ ਨਾਲ ਇੱਕ ਸਾਡੀ ਪਿਆਰੀ ਸ਼ਖਸੀਅਤ ਆ ਸਰਦਾਰ ਬਲਵੀਰ ਸਿੰਘ ਜੀ ਬੋਪਾਰਾਏ ਸਰਪੰਚ ਸਾਹਿਬ, ਇਸ ਇਲਾਕੇ ਚੋਂ, ਇਸ ਜ਼ੋਨ ਦੇ ਵਿੱਚੋਂ ਕਹਿੰਦੇ ਮੇਰੇ ਵੀਰੋ ਬਲਾਕ ਸਮਿਤੀ ਦੀ ਚੋਣ ਲੜ ਰਹੇ ਹੈ। ਸਰਪੰਚ ਸਾਹਿਬ ਤੇ ਗਿੱਲ ਸਾਹਿਬ ਵੱਲੋਂ ਬੇਨਤੀ ਹੈ ਕਿ ਤੁਸੀਂ ਵੱਧ ਚੜ੍ਹ ਕੇ ਸਾਡੇ ਬਲਵੀਰ ਸਿੰਘ ਜੀ ਬੋਪਾਰਾਏ ਸਰਪੰਚ ਸਾਹਿਬ ਦੀ ਸਪੋਰਟ ਕਰਿਓ। ਤੁਹਾਡਾ ਧੰਨਵਾਦ, ਬਹੁਤ ਬਹੁਤ ਧੰਨਵਾਦ ਸਰਪੰਚ ਮਨਦੀਪ ਸਿੰਘ ਜੀ ਰੰਧਾਵਾ ਸਾਹਿਬ। ਧੰਨ ਧੰਨ ਹੋ ਗਈ।
ਆਹ ਕਹਿੰਦੇ ਧੰਨ ਧੰਨ ਹੋ ਗਈ, ਪੰਡਤ ਨੇ ਨੰਬਰ ਦਾ ਵਾਧਾ ਕਰ ਦਿੱਤਾ ਹੈ। ਇਧਰਲੇ ਪਾਸੇ ਸ਼੍ਰੀਮਾਨ ਸੰਤ ਮਹਾਂਪੁਰਸ਼ ਬਾਬਾ ਸੱਜਣ ਸਿੰਘ ਜੀ ਗੁਰੂ ਕੀ ਬੇਰ ਸਾਹਿਬ ਵਾਲੇ, ਜਿਨ੍ਹਾਂ ਨੇ ਕਹਿੰਦੇ ਆਹ ਇਲਾਕੇ ਦੇ ਸੰਗਤਾਂ ਨੂੰ ਨਾਮ ਨਾਲ ਜੋੜਿਆ ਹੈ ਔਰ ਕਹਿੰਦੇ ਵੱਡੇ ਵੱਡੇ ਵਿਦਿਆਲੇ ਖੋਲ੍ਹੇ ਨੇ ਗੁਰੂ ਕੀ ਬੇਰ ਸਾਹਿਬ ਦੀ ਧਰਤੀ ਉੱਤੇ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਬਾਬਾ ਸੱਜਣ ਸਿੰਘ ਜੀ, ਅੱਜ ਵੱਡੇ ਮਾਨ ਸਨਮਾਨ ਮੇਰੇ ਵੀਰੋ।
ਪਹਿਲਾ ਟੂਰਨਾਮੈਂਟ ਹੈ, ਪਹਿਲੇ ਤੇ ਹੀ ਕਹਿੰਦੇ ਇੰਜ ਲੱਗਦਾ ਜਿਵੇਂ ਸੱਤਵਾਂ ਅੱਠਵਾਂ ਟੂਰਨਾਮੈਂਟ ਹੋਵੇ। ਇੰਨੇ ਸੋਹਣੇ ਪ੍ਰਬੰਧ ਕੀਤੇ, ਇੰਨੇ ਵਧੀਆ ਮਹਿਮਾਨ ਆਏ ਤੇ ਜਿਹੜਾ ਸਟੇਡੀਅਮ ਬਣਾਉਣ ਦਾ ਵਾਅਦਾ ਕਰਕੇ ਗਏ ਗਿੱਲ ਸਾਹਿਬ ਆ, ਉਹਦਾ ਤਾੜੀ ਵਾਲੀ ਗੱਲ ਕਰੀ, ਤਾੜੀ ਨਹੀਂ ਵੱਜੀ, ਤਾੜੀਆਂ ਮਾਰ ਦਿਓ ਵੀਰ ਜੀ।
ਆਹ ਤਾੜੀਆਂ, ਤਾੜੀਆਂ ਜ਼ੋਰਦਾਰ ਮਾਰਦੇ, ਤਾੜੀਆਂ ਜ਼ੋਰਦਾਰ ਮਾਰਦੇ। ਆਹ ਸਾਹਮਣੇ ਹਰਮਨ kabaddi ਪਾ ਰਿਹਾ ਹੈ, ਮਿਸ਼ਰਪੁਰੀਆ ਗੱਭਰੂ, ਆਹ ਕਹਿੰਦੇ ਲਾਹ ਮਾਰਦਾ ਹੈ, ਪਰ ਨੰਬਰ ਰੇਡਰ ਨੇ ਜੋੜ ਦਿੱਤਾ ਹੈ। ਕਰਨਵੀਰ ਕੈਨੇਡਾ ਤੋਂ, ਉਸ ਭਰਾ ਵੱਲੋਂ ਵੱਡੇ ਮਾਨ ਸਨਮਾਨ ਆਏ ਮੇਰੇ ਮਿੱਤਰੋ। ਐਨ ਕਹਿੰਦੇ kabaddi ਪਾਉਣ ਵਾਸਤੇ ਫਿਰ ਖਿਡਾਰੀ ਆਹ ਗੱਭਰੂ ਕਹਿੰਦੇ ਮਾਛੀ ਬਾਲੇ ਦੀ ਧਰਤੀ ਦਾ ਗੱਭਰੂ kabaddi ਪਾਉਣ ਵਾਸਤੇ ਵਧਿਆ ਹੋਇਆ ਹੈ।
ਸ਼ੁਰਲੀ ਆਖਦੇ ਆ ਮੇਰੇ ਵੀਰੋ, ਸਿੰਘ ਸਰਦਾਰ ਬਣ ਗਿਆ ਹੈ, ਸਿੰਘ ਸਰਦਾਰ ਜੱਚ ਗਿਆ ਮੇਰੇ ਵੀਰੋ। ਲਓ ਸਾਹਮਣੇ ਪਾਸੇ kabaddi ਪੈ ਰਹੀ ਹੈ। ਲਓ ਦੂਸਰੇ ਪਾਸੇ ਚਾਰ ਜਾਫੀ ਆ, ਕੌਣ ਜੱਫਾ ਲਾਊਗਾ? ਇਹ ਸਮੇਂ ਦੀਆਂ ਬਾਤਾਂ ਮੇਰੇ ਵੀਰੋ। ਚਾਰ ਜਾਫੀ ਚੌਹਾਂ ਵਿੱਚੋਂ 2 ਨੰਬਰ ਤੋਂ ਜਾਫੀ ਬਗਲਾਂ ਭਰਦਾ ਹੈ, ਪੁੱਛਾਂ ਮਾਰਦਾ, ਧੱਕੇ ਕਰਦਾ ਹੈ, ਨੰਬਰ ਆਪਣੀ ਟੀਮ ਦੇ ਵਾਸਤੇ ਜੋੜ ਚੁੱਕਿਆ ਹੈ। ਬਹੁਤ ਵਧੀਆ ਫਸਵਾਂ ਮੁਕਾਬਲਾ। ਜਿਹੜੀ ਸ਼ਿਕਾਰ ਮਾਛੀਆਂ ਦੀ ਜਾਫ ਲੈਣ ਹੈ, ਦੋ ਖੰਨੀਆਂ ਤੇ ਸਰਦਾਰ ਹੈ। ਇੱਕ ਸਰਦਾਰ ਹੈ ਮਲਕੀਤ ਧਰਮਦਾਸ ਤੇ ਨਾਲ ਲਾਲ ਨਿੱਕਰ ਦੇ ਵਿੱਚ ਆ ਸੁਖਦੇਵ ਬੋਪਾਰਾਏ। ਉਹਨਾਂ ਦੇ ਦੋ ਦੋ ਜੱਫੇ। ਗੁਰਭੇਜ ਭੇਜਾ ਕਹਿੰਦਾ 5-500 ਦੇ ਸੁਖਦੇਵ ਬੋਪਾਰਾਏ ਦੇ ਤੇ ਮਲਕੀਤ ਧਰਮਦਾਸ ਦੇ ਦੋ ਦੋ ਜੱਫੇ 5-500 ਦੇ, 501, 502। ਆਹ ਹੈ ਸੁਖਦੇਵ ਬੱਕਰਾ, ਸੁਖਦੇਵ ਬੱਕਰਾ। ਆਓ ਮੇਰੇ ਵੀਰੋ, ਦੇਖੋ ਮੁੰਡਿਆਂ ਦੀਆਂ ਟੱਕਰਾਂ।
ਆਹ ਕਮਾਲ ਹੋ ਗਈ ਹੈ। ਆਹ ਕਹਿੰਦੇ ਬੋਪਾਰਾਏ ਸੁਖਦੇਵ ਇੱਕ ਚੋਟੀ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਉਧਰਲੇ ਪਾਸੇ ਜੱਗਾ ਵੀ ਭਰਾ ਪੁੱਜਾ ਹੋਇਆ ਹੈ। ਬੋਪਾਰਾਏ ਦੀ ਧਰਤੀ ਦਾ ਜੱਗਾ ਵੀ, ਉਹ ਵੀ ਭਰਾ ਪੁੱਜਾ ਹੋਇਆ ਹੈ। ਲਓ kabaddi ਫਿਰ ਪੈ ਚੁੱਕੀ ਹੈ। ਇਧਰਲੇ ਪਾਸੇ ਚਾਰ ਜਾਫੀ, ਆਹ ਕਹਿੰਦੇ ਹੈਪੀ ਤਿਆਰ ਹੈ। ਆਹ ਕਹਿੰਦੇ ਸ਼ਾਨਾ ਮੇਰੇ ਮਿੱਤਰੋ, ਹੁਣ ਗੋਪੀ ਹੁਣੀ ਚਾਰ ਜਾਫੀ ਨੇ। ਇਧਰਲੇ ਪਾਸੇ ਪੈਂਦੀ ਹੋਈ ਰੇਡ, ਆਹ ਕਹਿੰਦੇ ਲੱਗਦਾ ਹੋਇਆ ਜੱਫਾ।
ਰੂਪੋ ਵਾਲੀ ਪਿੰਡ ਦਾ ਮੇਰੇ ਵੀਰੋ, ਵਾਹ ਗੱਭਰੂ ਕਰਦਾ ਟਰਾਈ। ਰੂਪੋ ਵਾਲੀ, ਰਾਮਗਵਾਲੀ, ਚਾਟੀ ਵਿੰਡ ਬੜੇ ਮਸ਼ਹੂਰ ਪਿੰਡ ਨੇ ਔਰ ਰੂਪੋ ਵਾਲੀ ਹੈਪੀ ਟਰਾਈ ਕਰਦਾ।
ਤੇ ਬਾਹੂ USA।
ਹਲੇ ਅੱਧਾ ਸਮਾਂ ਹੋਇਆ ਓਏ ਅੱਧਾ ਸਮਾਂ ਹੋਇਆ, ਅੱਧਾ ਪਾਣੀ ਪਹੁੰਚਦਾ ਕਰ ਦਿਓ।
ਰਹੇ ਨੇ।
95016 10683। ਲੱਕੀ ਲੰਬੜਦਾਰ ਸਾਹਿਬ ਆਏ ਐ, ਬਹੁਤ ਪਿਆਰ ਸਤਿਕਾਰ ਦੇ ਰਹੇ ਆ ਤੇ ਕਹਿੰਦਾ ਹੈ, ਸ਼ਿਵ ਆਪਣੀਆਂ ਵੀ ਤਿਆਰੀਆਂ ਕਰਨੀਆਂ ਗਗੜੇਵਾਲ ਦੇ ਖੇਡ ਮੇਲੇ ਦੀਆਂ। ਹਰਭਜਨ ਸਿੰਘ ਜੀ ਹੁਣਾਂ ਦਾ ਦਿਲ ਦਰਿਆ ਹੈ, ਸਰਪੰਚ ਸਾਹਿਬ ਗਗੜੇ ਵਾਲੀਏ ਆਏ ਹੋਏ ਆ, ਧੰਨਵਾਦ। ਇੱਧਰ ਹਰਸ਼ ਰਾਏ ਚੱਕੀ ਦੀ kabaddi, ਜਾਫੀ ਫਗਵਾੜੇ ਵਾਲਾ ਕਹਿੰਦਾ ਜਿੱਥੇ ਚਲਾਂਗੀ ਚਲਾਂਗੀ ਨਾਲ ਤੇਰੇ, ਵੇ ਟਿਕਟਾਂ ਦੋ ਲੈ ਲਈਂ।
ਆਹ ਸਾਹਮਣੇ ਪਾਸੇ ਰਾਏ ਚੱਕੀਆ ਹਰਸ਼, ਇੱਕ ਚੋਟੀ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਅਗਲੀ kabaddi ਪਾਵੇ ਗੱਭਰੂਆ, ਇਧਰਲੇ ਪਾਸੇ ਦੇਖਾਂਗੇ ਹਰਮਨ, ਆਹ ਕਹਿੰਦੇ ਮਿਸ਼ਰਪੁਰੀਆ ਗੱਭਰੂ ਅਗਲੀ kabaddi ਪਾਉਣ ਵਾਸਤੇ ਵਧਿਆ ਹੋਇਆ ਹੈ। ਪੈਂਦੀ ਹੋਈ kabaddi ਉੱਤੇ
ਸੁਣੋ, ਆਓ ਸਾਹਮਣੇ ਪਾਸੇ ਵੇਖਦੇ ਆ ਨੰਬਰ ਰੇਡਰ ਦਾ। ਹੁਣ ਤੋਂ ਰੇਡਾਂ ਨੋਟ ਕਰਿਓ, ਰੇਡਰਾਂ ਦੀਆਂ ਤੇ ਜਾਫੀਆਂ ਦੀਆਂ ਜੱਫੇ। ਹੁਣ ਤੋਂ ਜਿਹੜਾ ਅੱਧੇ ਸਮੇਂ ਤੋਂ ਬਾਅਦ ਬੈਸਟ ਰੇਡਰ ਤੇ ਜਾਫੀ ਬਣੂਗਾ, ਉਹਨੂੰ 31-3100 ਰੁਪਇਆ ਦਿੱਤਾ ਜਾਊਗਾ ਤਨੇਲ ਦੇ ਖੇਡ ਮੇਲੇ ਵਿੱਚ ਮਿੱਤਰੋ। ਆ ਜਾ ਬਜਿੰਦਰਾ, ਕਰ ਗੱਲ ਚਿੱਟੇ ਦੀ।
ਲਓ ਚਿੱਟਾ kabaddi ਪਾਉਣ ਵਾਸਤੇ ਵਧਿਆ ਹੋਇਆ ਹੈ।
ਜਿਨ੍ਹਾਂ ਨੇ 31-3100 ਦੇਣਾ ਹੈ, ਭੁਪਿੰਦਰ ਸਿੰਘ ਆਸਟ੍ਰੇਲੀਆ, ਗੁਰਸ਼ਰਨ ਆਸਟ੍ਰੇਲੀਆ, ਰਵੀ ਮਹਿਤਾ ਆਸਟ੍ਰੇਲੀਆ, ਉਹਨਾਂ ਵੱਲੋਂ 11, ਇਹ ਤੇ 11 ਉਹ ਰੇਡਾਂ ਸੀ ਨਾ, 31-3100 ਰੁਪਇਆ ਬੈਸਟ ਰੇਡਰ ਤੇ ਜਾਫੀ ਨੂੰ ਦੇਣਗੇ। ਬਹੁਤ ਬਹੁਤ ਧੰਨਵਾਦ।
ਲਓ ਇਹ ਕਹਿੰਦੇ ਚਿੱਟੇ ਨੇ ਆਪਣੀ ਟੀਮ ਦੇ ਹਿੱਸੇ ਜੁੜੇ, ਸਾਬੀ ਦਾ ਵੀਰ ਕਹਿੰਦੇ ਸੂਪੀਆਂ ਵਾਲਾ ਚਿੱਟਾ ਨੰਬਰ ਦਾ ਵਾਧਾ ਕਰ ਗਿਆ ਹੈ।
ਨੰਬਰ ਆਸਟ੍ਰੇਲੀਆ।
ਲੱਕੀ ਲੰਬੜਦਾਰ ਸਾਹਿਬ ਜੀ ਪੁੱਜੇ ਹੋਏ ਨੇ ਔਰ ਗਗੜੇਵਾਲ ਤੋਂ ਬਹੁਤ ਬਹੁਤ ਧੰਨਵਾਦ ਕਰਦੇ, ਝਲਾੜੀ ਵਾਲੇ ਨਾਲ ਵੀ ਪਿਆਰ ਹੈ। ਲੱਕੀ ਲੰਬੜ
ਪੁਰਤਗਾਲ ਤੋਂ ਵਿਸ਼ੇਸ਼ ਸਹਿਯੋਗੀ ਹੋਣਗੇ ਸਰਪੰਚ ਬਲਵਿੰਦਰ ਸਿੰਘ ਜੀ ਤੇ ਸਮੂਹ ਮੇਲਾ ਪ੍ਰਬੰਧਕ ਕਮੇਟੀ ਵੱਲੋਂ 14 ਦਸੰਬਰ ਨੂੰ ਮੁੱਲਾਂਵਾਲ ਦੀ ਧਰਤੀ ਤੇ ਸਿਰਾ ਲਾਇਆ ਜਾਵੇਗਾ। ਬੈਸਟਾਂ ਨੂੰ ਟਰੈਕਟਰ ਦਿੱਤੇ ਜਾਣਗੇ। ਆਓ ਸਾਹਮਣੇ ਪਾਸੇ kabaddi, kabaddi, kabaddi. ਓ ਬੱਲੇ ਬੱਲੇ, ਇਧਰ ਭੇਜਾ ਕਹਿੰਦਾ ਸ਼ਿਵ ਕਰਾ ਦੇ। ਬੱਲੇ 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 ਬੱਲੇ, ਹੁੰਦੀ ਪਈ ਐ।
ਆਹ ਸਾਹਮਣੇ ਪਾਸੇ ਆਹ ਕਹਿੰਦੇ ਕਮਾਲ ਹੋ ਗਈ ਹੈ, ਪਰ ਨੰਬਰ ਕਹਿੰਦੇ ਮਿਸ਼ਰਪੁਰੀਏ ਹਰਮਨ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਚੱਲ ਪਈ ਗੱਭਰੂਆ ਪਾ ਅਗਲੀ kabaddi. ਲਓ ਲੈ ਚੱਕੀ ਅਰਸ਼ ਇਸ ਸਮੇਂ ਫਿਰ kabaddi ਪਾਉਣ ਵਾਸਤੇ ਵਧਿਆ ਹੋਇਆ ਹੈ। ਲੱਕੀ ਲੰਬੜਦਾਰ ਗਗੜੇਵਾਲ ਤੇ ਮਲਕਪ੍ਰੀਤ ਗਗੜੇਵਾਲ ਸਾਡਾ ਵੀਰ ਤੇ ਗਗਨਦੀਪ ਗਗੜੇਵਾਲ, ਜਵਾਨ ਸਿੰਘ ਜੀ ਇਟਲੀ ਵਾਲੇ ਵੀਰਾਂ ਵੱਲੋਂ ਵੱਡੇ ਮਾਨ ਸਨਮਾਨ ਆਏ ਨੇ, ਇਹਨਾਂ ਭਰਾਵਾਂ ਦਾ ਵੀ ਧੰਨਵਾਦ। ਲਓ ਸੋਨੂ ਆ ਗਿਆ ਮੇਰੇ ਮਿੱਤਰੋ, ਇਹ ਸਾਹਮਣੇ ਸੋਨੂ ਇਸ ਸਮੇਂ ਫਿਰ kabaddi ਪਾਉਣ ਵਾਸਤੇ ਵਧਿਆ ਹੋਇਆ ਹੈ।
ਲਓ ਸੋਨੂ ਆ ਗਿਆ ਰੁੜਕੇ ਵਾਲਾ ਮੇਰੇ ਵੀਰ। ਹੁਣ ਕਹਿੰਦੇ ਬੈਸਟਾਂ ਨੂੰ 21 21 ਨਹੀਂ, 31 3100 ਰੁਪਏ ਦਾ ਮਾਣ ਹੈ। ਇਸੇ ਤਰ੍ਹਾਂ ਜ਼ੋਰ ਲੱਗਣਾ, ਇਸੇ ਤਰ੍ਹਾਂ ਭਿੜਦੇ ਆ, ਇਸੇ ਤਰ੍ਹਾਂ ਸਾਨ੍ਹਾਂ ਦੇ ਭਿੜ ਹੋਣੇ ਆ ਤੇ ਆਉਣੇ ਸਾਰੇ ਗੋਡਿਆਂ ਤੇ ਆ। ਉਹ ਕਹਿੰਦੇ ਅੱਡੀ ਚੋਟੀ ਦਾ ਜ਼ੋਰ ਲੱਗੂਗਾ, ਦੁਨੀਆ ਵੇਖੂ ਖੜ ਕੇ ਨਜ਼ਾਰਾ। ਅੱਜ ਬੈਸਟਾਂ ਨੂੰ ਮੇਰੇ ਵੀਰੋ 31 3100। ਸਿਕੰਦਰ ਆਸਟ੍ਰੇਲੀਆ ਭੋਏਵਾਲ ਤੋਂ ਬਲਾਕ ਸਮਿਤੀ ਵਾਸਤੇ ਉਮੀਦਵਾਰ ਨੇ, ਉਹਨਾਂ ਵੱਲੋਂ ਵੱਡੇ ਮਾਣ ਸਨਮਾਨ ਪੁੱਜੇ ਬੋਲਾਂ ਵਾਸਤੇ ਤੇ ਨਾਲ ਬਹੁਤ ਸਤਿਕਾਰਯੋਗ ਹੋਰ ਵੀ ਸੱਜਣ ਵੱਡਾ ਮਾਣ ਸਨਮਾਨ ਕਰਦੇ ਆ, ਮੈਂ thank you ਕਰਦਾ। ਇਧਰਲੇ ਪਾਸੇ ਲੱਗਦਾ
ਆਹ ਸਾਹਮਣੇ ਲੱਗਦਾ ਪਿਆ ਜ਼ੋਰ, ਆਹ ਕਹਿੰਦੇ ਹੁੰਦੀ ਹੋਈ ਕਮਾਲ ਮੇਰੇ ਮਿੱਤਰੋ। ਅੱਜ ਹੈਪੀ ਵੀ ਬੜੇ ਤਗੜੇ ਜੱਫੇ ਲਾ ਰਿਹਾ ਹੈ। ਇਧਰਲੇ ਪਾਸੇ ਦੇਖਾਂਗੇ ਨੰਬਰ ਇਸ ਸਮੇਂ ਮੇਰੇ ਮਿੱਤਰੋ ਜਾਫੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਚੱਲ ਪਈ ਗੱਭਰੂਆ ਪਾ ਅਗਲੀ kabaddi.
ਜਾਫੀ ਜੱਸਾ ਕਹਿੰਦੇ ਤਗੜਾ ਜੱਫਾ ਲਾ ਗਿਆ।
ਆਹ ਕਹਿੰਦੇ ਜੱਸੇ ਨੇ ਬੱਲੇ ਬੱਲੇ ਕਢਾ ਦਿੱਤੀ ਹੈ। ਸਾਡੇ ਵੀਰ ਭੁਪਿੰਦਰ ਆਸਟ੍ਰੇਲੀਆ ਤੋਂ, ਗੁਰਸ਼ਰਨ ਆਸਟ੍ਰੇਲੀਆ, ਰਵੀ ਮਹਿਤਾ ਆਸਟ੍ਰੇਲੀਆ ਤੇ ਸੌਰਵ ਆਸਟ੍ਰੇਲੀਆ, ਇਹਨਾਂ ਭਰਾਵਾਂ ਵੱਲੋਂ ਬੈਸਟ ਰੇਡਰ ਤੇ ਜਾਫੀ ਨੂੰ ਵੀ 31-3100 ਦੇ ਮਾਣ ਸਨਮਾਨ ਹੋਣਗੇ ਮੇਰੇ ਵੀਰੋ।
ਸਰਦਾਰ ਸਿਕੰਦਰ ਸਿੰਘ ਜੀ ਆਸਟ੍ਰੇਲੀਆ ਭੋਏਵਾਲ ਤੋਂ, ਨਾਲ ਕਹਿੰਦੇ ਸਰਪੰਚ ਸੁਰਜੀਤ ਸਿੰਘ ਜੀ ਭੋਏਵਾਲ ਪਿੰਡ ਤੋਂ, ਬਹੁਤ ਪਿਆਰੀਆਂ ਸ਼ਖਸੀਅਤਾਂ ਪੁੱਜੀਆਂ ਤੇ 10 ਤੇ ਬੋਲਾਂ ਵਾਸਤੇ 1000 ਰੁਪਏ ਦੇ ਮਾਣ ਸਨਮਾਨ ਪਹੁੰਚਦੇ ਕੀਤੇ ਆ। ਸੁਰਜੀਤ ਸਿੰਘ ਜੀ ਸਰਪੰਚ ਸਾਹਿਬ, ਧੰਨਵਾਦ। ਇਧਰਲੇ ਪਾਸੇ ਵੇਖੋ, ਅੱਜ ਧੰਨ ਧੰਨ ਹੁੰਦੀ। ਸਾਹਮਣੇ ਪਾਸੇ ਚਾਰ ਜਾਫੀ ਕੋਨੇ ਤੇ ਕਿਨਾਰੇ ਤੇ ਆਈ ਹੋਈ ਜਾਫ ਲੈਣ ਤੇ ਰੇਡਰ ਰੇਡ ਪਾ ਰਿਹਾ ਅਰਸ਼ ਰਾਏ ਚੱਕੀਆ। ਮੁਕਾਬਲਾ ਸਖਤ ਹੋਇਆ। ਉਹ ਪਹਾੜ ਜਿਹੜਾ ਗੱਭਰੂ ਜਦੋਂ ਭੱਜਦਾ ਤੇ ਧਰਤੀ ਹਿਲਦੀ, ਧਰਤੀ ਹਿਲਦੀ। ਇਹ ਖੇਡ ਤਾਕਤਾਂ ਦੀ, ਨਾਲੇ ਹੈਗੀ ਵੱਡੇ ਦਿਲ ਦੀ।
ਆਹ ਕਹਿੰਦੇ ਨਾਲੇ ਹੈਗੀ ਵੱਡੇ ਦਿਲ ਦੀ। ਇਹ ਕਹਿੰਦੇ ਮਾਂ ਖੇਡ kabaddi, ਆਹ ਕਹਿੰਦੇ ਪੰਡਤ ਪੁੱਜਾ ਹੋਇਆ ਹੈ। ਇਹ ਪੰਡਰੀ ਦੁੱਗਰੀ ਵਾਲਾ ਪੰਡਤ ਇਸ ਸਮੇਂ ਆਹ ਕਹਿੰਦੇ kabaddi kabaddi ਕਰਦਾ ਹੋਇਆ ਹੈ। ਦੂਸਰੇ ਪਾਸੇ ਆਹ ਕਹਿੰਦੇ ਸਿੰਘ ਸਰਦਾਰ ਗੱਭਰੂ ਬੜੀ ਸੋਹਣੀ ਕੋਸ਼ਿਸ਼ ਕਰ ਰਿਹਾ ਹੈ। ਲਓ ਲੱਗਦਾ ਹੋਇਆ ਜੱਫਾ, ਹੁੰਦੀ ਹੋਈ ਕਮਾਲ। ਐਨ ਕਹਿੰਦੇ ਹੁੰਦੇ ਦੂਰ ਨੇ। ਆਹ ਸਾਹਮਣੇ ਪਾਸੇ ਜੋੜਾਂ ਦੀ ਗੱਲ ਹੋ ਰਹੀ ਹੈ।
ਓਏ ਹੋਏ, ਆਹ ਵੇਖ, ਆਹ ਵੇਖ, ਆਹ ਵੇਖ, ਓਏ ਆਹ ਦੇਖ ਸਿਰਾ ਹੁੰਦਾ। ਕਹਿੰਦਾ ਚਾਹੁੰਦੇ ਆ ਦੋ, ਕਹਿੰਦੇ ਅੱਤ ਹੁੰਦੀ ਐ, ਅੱਤ ਹੁੰਦੀ ਪਈ ਐ, ਅੱਤ ਕੋਈ ਨਹੀਂ ਯਾਰੋ ਸ਼ੱਕ। ਓਏ ਤਨੇਲ ਪਿੰਡ ਵਾਲਿਆਂ ਨੇ ਜੜ ਤੇ ਕੋਕੇ।
ਆਹ ਕਹਿੰਦੇ ਜੜ ਤੇ ਕੋਕੇ, ਭਰਾਵਾਂ ਨੇ ਅੱਤ ਕਰਾ ਦਿੱਤੀ ਐ। ਆਹ ਕਹਿੰਦੇ ਪਹਿਲਾ kabaddi ਕੱਪ, ਐਨ ਕਹਿੰਦੇ ਪਹਿਲਾ kabaddi ਕੱਪ ਬੋਲਣ ਲਾ ਦਿੱਤਾ ਐ। ਇਧਰਲੇ ਪਾਸੇ ਚੋਟੀ ਦਾ ਮੈਚ, ਆਹ ਕਹਿੰਦੇ ਫਾਈਨਲ ਮੈਚ ਖੇਡਿਆ ਜਾ ਰਿਹਾ ਹੈ।
ਸਰਪੰਚ ਮਨਜੀਤ ਸਿੰਘ ਜੀ ਰੰਧਾਵਾ ਸਾਹਿਬ ਖੁਸ਼ ਹੋ, ਕਹਿੰਦੇ ਓਕੇ ਰਿਪੋਰਟਾਂ, ਮਜ਼ਾ ਆ ਗਿਆ। ਉਹ ਕੀਤੀ ਮਿਹਨਤ ਤੇ ਮੁੱਲ ਮੁੜ ਗਏ। ਆਹ ਸਾਹਮਣੇ ਪਾਸੇ ਭੱਟੀ ਵਾਲੀ ਆ, ਗਗਨ ਟਰਾਈ ਕਰਦਾ ਤੇ ਨੰਬਰ ਦੋ ਨੌਜਵਾਨ ਇਸ ਵਕਤ ਮੱਲੀ ਆਪਣੀ ਟੀਮ ਲਈ ਜੋੜ ਗਿਆ ਨੰਬਰ, ਜਿਹੜਾ ਦਾਲਮ ਪਿੰਡ ਹੈ। ਸ਼੍ਰੀਮਾਨ ਸੰਤ ਬਾਬਾ ਸੱਜਣ ਸਿੰਘ ਜੀ ਗੁਰੂ ਕੀ ਬੇਰ ਸਾਹਿਬ ਵਾਲੇ ਮਹਾਂਪੁਰਖਾਂ ਦਾ ਕੋਟਨ ਕੋਟ ਧੰਨਵਾਦ ਹੈ, ਜਿਨ੍ਹਾਂ ਨੇ ਬਹੁਤ ਕੀਮਤੀ ਸਮਾਂ ਮੇਰੇ ਵੀਰੋ ਅੱਜ ਦੇ ਖੇਡ ਮੇਲੇ ਨੂੰ ਦਿੱਤਾ ਹੈ। ਉਹਨਾਂ ਦੇ ਵੱਲੋਂ ਸਾਰੀ ਸੰਗਤ ਦਾ, ਸਾਰੇ ਟੂਰਨਾਮੈਂਟ ਕਰਵਾਉਣ ਵਾਲੇ ਵੀਰਾਂ ਨੂੰ ਮੁਬਾਰਕਾਂ, ਮੁਬਾਰਕਾਂ। ਇਧਰਲੇ ਪਾਸੇ ਮਲਕੀਤ, ਜੱਫਾ ਲੱਗੂ ਤੇ 500 ਕਹਿੰਦੇ ਆਪਾਂ ਦੇਵਾਂਗੇ ਇਟਲੀ ਵਾਲੇ ਦੇ ਨਾਂ ਤੇ। ਇਧਰਲੇ ਪਾਸੇ ਮੁਕਾਬਲਾ, ਮੁਕਾਬਲਾ, ਮਲਕੀਤ ਰਮਦਾਸ ਨੇ ਬਿੱਲਾ ਫੜ ਲਿਆ।
ਆਓ ਫੜ ਲਿਆ। ਮਲਕੀਤ ਨੇ ਕਹਿੰਦੇ ਬਿੱਲਾ ਫੜ ਲਿਆ।
ਓਏ ਬਿੱਲਾ ਫੜਿਆ ਨਹੀਂ, ਬਿੱਲਾ ਫਸ ਗਿਆ, ਜਿਵੇਂ ਤੰਦੂਰ 'ਚ ਬਿੱਲਾ ਫਸਦਾ ਹੈ। ਆ ਹੈ ਮਲਕੀਤ ਰਮਦਾਸ ਵਾਲਾ, ਕੈਂਚੀ ਵੀ ਕਹਿੰਦੇ ਸਕੰਜੇ ਵਾਂਗਰਾਂ ਕੱਸਦਾ ਹੈ।
ਆਹ ਕਹਿੰਦੇ ਗੱਭਰੂ ਨੇ ਸਕੰਜਾ ਕੱਸ ਦਿੱਤਾ ਮੇਰੇ ਵੀਰੋ। ਅਗਲੀ kabaddi ਪਾਵੇ ਗੱਭਰੂਆ। ਇਧਰਲੇ ਪਾਸੇ ਅਰਸ਼ ਇਸ ਸਮੇਂ ਫੇਰ kabaddi ਪਾਉਣ ਵਾਸਤੇ ਵਧਿਆ ਹੋਇਆ ਹੈ। ਰਾਏ ਚੱਕੀ ਅਰਸ਼ ਦੀ, ਆਹ ਕਹਿੰਦੇ kabaddi ਭਾਰੀ ਮੇਰੇ ਵੀਰੋ। ਇਧਰਲੇ ਪਾਸੇ ਦੇਖਾਂਗੇ ਹੁਣ ਚਾਰਾਂ ਜਾਫੀਆਂ ਵਿੱਚੋਂ ਕੌਣ ਜੱਫਾ ਲਾਉਂਦਾ ਹੈ। ਆਹ ਕਹਿੰਦੇ ਕੌਣ ਬੱਲੇ ਬੱਲੇ ਕਰਾਉਂਦਾ ਹੈ। ਕਹਿੰਦੇ ਫਾਈਨਲ ਮੈਚ ਖੇਡਿਆ ਜਾ ਰਿਹਾ ਹੈ ਦੋਨਾਂ ਟੀਮਾਂ ਦੇ ਦਰਮਿਆਨ, ਪਰ ਚਾਰੇ ਚੱਕੀ ਅਰਸ਼ ਇਸ ਸਮੇਂ ਨੰਬਰ ਦਾ ਵਾਧਾ ਕਰ ਗਿਆ ਮੇਰੇ ਮਿੱਤਰੋ।
ਨੰਬਰ ਜੋੜ ਗਿਆ ਮੁੰਡਾ ਪਹਾੜ ਜਿੱਡਾ ਮੇਰੇ ਵੀਰਿਓ, ਕਿ ਸੋਹਣੇ ਲੱਗਦੇ ਗੁੰਦੇ ਹੋਏ ਸਰੀਰ ਜਵਾਨਾਂ ਦੇ, ਜਿਹੜੇ ਪਾਸੋਂ ਲੰਘਣ ਚਰਚੇ ਹੋਣ ਤੂਫਾਨਾਂ ਦੇ। ਮਲਕੀਤ ਕਹਿੰਦੇ ਬੈਸਟ ਵਾਲੇ ਜੱਫੇ ਲਾ ਰਿਹਾ ਹੈ। ਰਮਦਾਸ ਵਾਲਾ ਮਲਕੀਤ, ਸੌਂ ਜਾ ਪੁੱਤਰਾ ਸੌਂ ਜਾ, ਸਿੰਘਾਂ ਦੇ ਹੱਥ ਬੜੇ ਭਾਰੀ ਨੇ।
ਆਹ ਪਰ ਰੁੜਕੇ ਵਾਲਾ ਕਹਿੰਦੇ ਸੋਨੂ, ਇੱਕ ਚੋਟੀ ਦਾ ਨੰਬਰ ਜੁੜ ਗਿਆ। ਆਹ ਨੰਬਰ ਸੋਨੂ ਨੇ ਜੋੜ ਦਿੱਤਾ ਹੈ।
ਬਾਬਾ
ਅਰਸ਼ ਸਿਆਂ ਪਾ ਅਗਲੀ kabaddi.
ਇਧਰ ਭੇਜਾ ਵਾਲਾ ਕੀ ਕਹਿੰਦਾ ਸ਼ਿਵ, ਵਾਕਈ ਬਾਬਾ ਹੋਣ ਲੱਗ ਪਈ ਹੈ।
ਐਨ ਕਹਿੰਦੇ ਸਿਰਾ ਹੋ ਰਿਹਾ, ਅੱਤ ਹੋ ਰਹੀ ਹੈ। ਰਾਏ ਚੱਕੀ ਅਰਸ਼ ਫਿਰ kabaddi ਪਾ ਰਿਹਾ।
ਫੜ ਲਿਆ, ਉਹ ਰਾਏ ਚੱਕੀਆ, ਫੜ ਲਿਆ, ਫੜ ਲਿਆ, ਫੜ ਲਿਆ, ਫੜ ਲਿਆ, ਫੜ ਲਓ, ਫੜ ਲਓ, ਹੋ ਗਈ ਮਿੱਤਰੋ, ਉੱਤੇ ਥੱਲੇ ਪੂਰੀ, ਬੱਲੇ, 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 ਬੱਲੇ। ਪਰ ਵਿੱਚ ਗਹਿਰੇ ਝੱਲਾਂ ਦੇ ਕਦੇ ਸ਼ੇਰ ਨਹੀਂ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ।
ਆਹ ਸਾਗਰ ਵਿੱਚ ਨਾ ਪੈਂਦੇ ਕੁੱਜੇ, ਆਹ ਸਾਗਰ ਵਿੱਚ ਨਾ ਪੈਂਦੇ ਕੁੱਜੇ। ਚੱਲ ਵੀ ਪੰਡਤਾ ਪਾ ਅਗਲੀ kabaddi. ਇਹ ਕਹਿੰਦੇ ਦੁੱਗਰੀ ਵਾਲਾ ਪੰਡਤ ਇਸ ਸਮੇਂ ਫਿਰ kabaddi ਪਾਉਣ ਵਾਸਤੇ ਵਧਿਆ ਹੋਇਆ ਹੈ। ਇਧਰਲੇ ਪਾਸੇ ਸ਼੍ਰੀਮਾਨ ਸੰਤ ਮਹਾਂਪੁਰਸ਼ ਬਾਬਾ ਸੱਜਣ ਸਿੰਘ ਜੀ ਗੁਰੂ ਕੀ ਬੇਰ ਸਾਹਿਬ ਵਾਲੇ ਉਚੇਚੇ ਤੌਰ ਤੇ ਪੁੱਜੇ ਹੋਏ ਨੇ, ਵੱਡੀ ਹਾਜ਼ਰੀ ਲੈ ਕੇ। ਆਓ ਸਾਹਮਣੇ ਪਾਸੇ ਦੇਖਾਂਗੇ, ਕਮਾਲ ਹੋ ਗਈ ਹੈ।
ਪੰਡਤ ਫੜ ਲਿਆ ਹਰਮਨ ਨੇ, ਕਹਿੰਦੇ ਪੰਡਤ ਫੜ ਲਿਆ ਵੇ ਪੰਡਤਾ ਵੇ ਮੇਰਾ, ਪੰਡਤਾ ਵੇ ਮੇਰਾ ਟੇਵਾ ਦੇਖਦੇ, ਸੁੱਖਾਂ ਦੀ ਗੱਲ ਛੱਡ ਦੁੱਖ ਕਿੰਨੇ ਰਹਿੰਦੇ ਨੇ ਬਥੇਰੇ ਦੇਖਦੇ, ਵੇ ਪੰਡਤਾ ਮੇਰਾ ਟੇਵਾ ਦੇਖਦੇ। ਅਸਕੇ ਤੇ ਤਨੇਲ ਦੇ ਪਿੰਡ ਆ, ਵੀਰ ਅਮਰਜੀਤ ਹੋਣਾਂ ਦੇ ਪਿੰਡ ਆ, ਕਹਿੰਦੇ ਫਾਈਨਲ ਮੈਚ ਸਿਰੇ ਦਾ ਚੱਲ ਰਿਹਾ ਹੈ। ਉਹ ਆਇਆ ਸਾਡਾ ਵੀਰ ਵਡਾਲੇ ਜੋਹਲ ਵਾਲਾ ਭੋਲਾ ਵੀ, ਉਹਦਾ ਵੀ ਸਵਾਗਤ ਹੈ। ਮੰਗਲ ਸਿੰਘ ਜੀ ਆਓ, ਆਓ, ਆਓ।
ਇਧਰਲੇ ਪਾਸੇ ਸਾਡੇ ਮੰਗਲ ਸਿੰਘ ਜੀ ਆਏ ਨੇ, ਉਧਰਲੇ ਪਾਸੇ ਹੈਪੀ ਗੱਭਰੂਆ ਪਾ ਅਗਲੀ kabaddi ਹਰਮਨ ਹੈ। ਆਹ ਕਹਿੰਦੇ ਮਿਸ਼ਰਪੁਰੀਆ ਹਰਮਨ ਫਿਰ kabaddi ਪਾਉਣ ਵਾਸਤੇ ਵਧਿਆ ਹੋਇਆ ਹੈ। ਹੁਣ ਪੈਂਦੀ ਹੋਈ ਰੇਡ ਉੱਤੇ ਕੌਣ ਜੱਫਾ ਲਾਉਂਦਾ ਹੈ? ਆਹ ਕਹਿੰਦੇ ਕੌਣ ਬੱਲੇ ਬੱਲੇ ਕਰਾਉਂਦਾ ਹੈ? ਤਨੇਲ ਪਿੰਡ ਦਾ ਵੱਡਾ kabaddi ਕੱਪ ਫਾਈਨਲ ਮੈਚ ਖੇਡਿਆ ਜਾ ਰਿਹਾ ਹੈ। ਆਹ ਕਹਿੰਦੇ ਦੋਨਾਂ ਟੀਮਾਂ ਦੇ ਦਰਮਿਆਨ ਇਧਰਲੇ ਪਾਸੇ ਲੱਗਦਾ ਹੋਇਆ ਜ਼ੋਰ, ਪਰ ਮਿਸ਼ਰਪੁਰੀਆ ਹਰਮਨ ਨੰਬਰ ਜੁੜ ਗਿਆ ਹੈ।
ਸਰਦਾਰ ਰਜਿੰਦਰ ਸਿੰਘ ਜੀ ਸਰਲੀਆਂ, ਸਰਪੰਚ ਹਰਭਜਨ ਸਿੰਘ ਜੀ ਗਗੜੇਵਾਲ, ਉਹਨਾਂ ਦੇ ਵੀਰ ਜੀ ਹੈ, ਭਰਾ ਜੀ ਹੈ, ਉਹਨਾਂ ਨੇ ਬਹੁਤ ਵੱਡਾ ਮਾਣ ਸਰਪੰਚ ਸਾਹਿਬ ਦੀ ਚੜ੍ਹਦੀ ਕਲਾ ਵਾਸਤੇ 500 ਰੁਪਏ ਦਾ ਮਾਣ ਘੱਲਿਆ ਹੈ। ਸਾਡੇ ਸਰਲੀ ਸਾਹਿਬ ਜੋ ਗਗੜੇ ਵਾਲੀਏ ਸਰਪੰਚ ਦੇ ਵੀਰ ਨੇ, ਭਰਾ ਨੇ, ਉਹਨਾਂ ਦਾ ਧੰਨਵਾਦ। ਉਹ ਫੜਨਾ ਤੇ ਆਹ ਫੜੋ, ਉਹ ਲੁੱਟਣਾ ਮੇਲਾ ਤੇ ਇਹਨੂੰ ਡੱਕ ਕੇ ਲੁੱਟੋ, ਇਹ ਡੱਕਣਾ ਬਹੁਤ ਮੁਸ਼ਕਲ ਹੈ। ਹਰਸ਼ ਰਾਏ ਚੱਕੀਆ, ਮਾਂ ਨੇ ਪੁੱਤ ਕਹਿੰਦੇ ਕਿੱਡਾ ਵੱਡਾ ਜੰਮਿਆ ਮੇਰੇ ਮਿੱਤਰੋ, ਪੁੱਤ ਹੋਵੇ ਤੇ ਇਹੋ ਜਿਹਾ ਹੋਵੇ। ਇਹ ਆ ਨੌਜਵਾਨ ਮਾਂ ਦਾ ਸ਼ੇਰ ਪੁੱਤ, ਬੱਬਰ ਸ਼ੇਰ ਹਰਸ਼ ਰਾਏ ਚੱਕੀਆ।
ਆਓ ਸਾਹਮਣੇ ਪਾਸੇ ਹਰਸ਼ ਨੇ ਇੱਕ ਚੋਟੀ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਹੈਲਪੀ ਸੋਨੂ ਪਾ ਅਗਲੀ kabaddi. ਇਹ ਕਹਿੰਦੇ ਰੁੜਕਾਂ ਵਾਲਾ ਸੋਨੂ, ਆਹ ਕਹਿੰਦੇ kabaddi kabaddi ਕਰਦਾ ਹੋਇਆ ਹੈ। ਇਧਰਲੇ ਪਾਸੇ ਚਾਰ ਜਾਫੀ, ਹੁਣ ਚਾਰਾਂ ਵਿੱਚੋਂ ਕੌਣ ਜੱਫਾ ਲਾਉਂਦਾ ਹੈ? ਆਹ ਸਾਹਮਣੇ ਪਾਸੇ 2 ਨੰਬਰ ਤੋਂ ਵੱਧ ਕੇ ਆਹ ਕਹਿੰਦੇ ਜਾਫੀ ਦੇ ਬੜੀ ਸੋਹਣੀ ਕੋਸ਼ਿਸ਼ ਕੀਤੀ ਹੈ, ਪਰ ਨੰਬਰ ਕਹਿੰਦੇ ਸਾਹਮਣੇ ਸੋਨੂ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਸਾਡੇ ਲੱਕੀ ਲੰਬੜ ਜੀ, ਨਾਲ ਸਾਡੇ ਮਨਕਪ੍ਰੀਤ ਗਗੜੇਵਾਲ, ਗਗਨਦੀਪ ਗਗੜੇਵਾਲ ਤੇ ਸਾਡਾ ਭਰਾ ਜਵਾਰਾ ਇਟਲੀ ਤੋਂ ਵੱਡੇ ਮਾਨ ਸਨਮਾਨ ਕਰ ਰਹੇ ਨੇ। ਇਧਰਲੇ ਪਾਸੇ
ਉਹ ਗੁੱਟ ਫੜਿਆ, ਕੈਂਚੀ ਪੈਣ ਵਾਲੀ ਆ, ਪੈ ਗਈ ਕੈਂਚੀ ਗੁੱਟ ਦੇ ਉੱਤੇ। ਤੇਰੇ ਗੁੱਟ ਤੇ ਲਿਖੂੰ ਸਰਨਾਮਾ ਵੇ ਵਿਛੜੇ ਤੇ ਯਾਦ ਕਰ ਲਈਂ। ਲਓ ਸਾਹਮਣੇ ਪਾਸੇ ਚਿੱਟੇ ਦੀ ਰੇਡ ਤੇ ਪਾਸਲੇ ਵਾਲਾ ਚੁੰਬੜ ਗਿਆ, ਚੁੰਬੜ ਗਿਆ, ਚੁੰਬੜ ਗਿਆ, ਚੁੰਬੜ ਗਿਆ, ਚੁੰਬੜ ਗਿਆ, ਡਿੱਗਿਆ, ਉੱਠਿਆ। ਉਹ ਬੱਲੇ, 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 ਬੱਲੇ।
ਆਹ ਗੋਡਿਆਂ ਤੇ ਆਉਂਦੇ ਐ, ਆਹ ਜੂਝਦੇ ਐ। ਸਵਰਗੀ ਬਾਪੂ ਉੱਜਲ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਦੇ ਪਰਿਵਾਰ ਦਾ ਵੱਡਾ ਸਹਿਯੋਗ। ਨਾਮ ਡਬਈ ਤੇ ਪ੍ਰਿਤਪਾਲ ਡਬਈ, ਇਹਨਾਂ ਸਾਰੇ ਵੀਰ NRI ਵੀਰਾਂ ਦਾ।
ਇਹਨਾਂ ਸਾਰੇ NRI ਭਰਾਵਾਂ ਦਾ ਧੰਨਵਾਦ ਕਰਦੇ ਆ। ਆਹ ਸਾਰੇ NRI ਭਰਾਵਾਂ ਦਾ ਵੱਡਾ ਧੰਨਵਾਦ ਕਰਦੇ ਆ। ਇਧਰਲੇ ਪਾਸੇ ਹਰਮਨ kabaddi ਪਾ ਰਿਹਾ ਹੈ, ਮਿਸ਼ਰਪੁਰੀਆ ਗੱਭਰੂ, ਆਹ ਕਹਿੰਦੇ ਪਾਉਂਦਾ ਹੋਇਆ ਰੇਡ। ਤੇ ਦੂਸਰੇ ਪਾਸੇ ਦੇਖਾਂਗੇ, ਹੋ ਗਿਆ ਇਸ਼ਾਰਾ ਹੈ। ਨੰਬਰ ਕਹਿੰਦੇ ਹਰਮਨ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਆਹ ਸਾਹਮਣੇ ਅਰਸ਼, ਇਹ ਕਹਿੰਦੇ ਰਾਏ ਚੱਕੀਆ ਗੱਭਰੂ ਫੇਰ kabaddi ਪਾਉਣ ਵਾਸਤੇ ਤਿਆਰ ਬਰ ਤਿਆਰ ਹੈ। ਆਹ ਕਹਿੰਦੇ ਹਰਸ਼ ਦੀ ਇਸ ਸਮੇਂ kabaddi ਭਾਰੀ ਹੈ। ਉਧਰਲੇ ਪਾਸੇ ਚਾਰ ਜਾਫੀ ਨੇ, ਆਹ ਚਾਰਾਂ ਵਿੱਚੋਂ ਕੌਣ ਜੱਫਾ ਲਾਉਂਦਾ ਹੈ, ਆਹ ਕਹਿੰਦੇ ਕੌਣ ਬੱਲੇ ਬੱਲੇ ਕਰਾਉਂਦਾ ਹੈ। ਤਨੇਲ ਪਿੰਡ ਦਾ ਫਾਈਨਲ ਮੈਚ, ਵੱਡਾ kabaddi ਕੱਪ ਮੇਰੇ ਮਿੱਤਰੋ। ਇਧਰਲੇ ਪਾਸੇ ਪੈਂਦੀ ਹੋਈ ਰੇਡ, ਦੂਸਰੇ ਪਾਸੇ ਲੱਗਦਾ ਹੋਇਆ ਜੱਫਾ, ਹੁੰਦੀ ਹੋਈ ਕਮਾਲ, ਪਰ ਨੰਬਰ ਅਰਸ਼ ਨੇ ਜੋੜ ਦਿੱਤਾ ਹੈ।
ਭਾਜੀ, ਥੋੜ੍ਹਾ ਘਣਾ ਮਾੜਾ ਮਾੜਾ ਤੁਰ ਫਿਰ ਕੇ ਰਹੋ, ਕਿਤੇ ਹੁਣ ਐਂਡ ਤੇ ਆ ਕੇ ਰੌਲਾ ਰੱਪਾ ਨਾ ਪੈ ਜੇ। ਜਿਹੜੇ ਕਹਿੰਦੇ ਹੁੰਦੇ ਆ, ਹੁਣ ਟਿੱਕਾ ਲਾ ਲਾ ਸਰਪੰਚਾ ਟੂਰਨਾਮੈਂਟ ਦੀ ਗਰਾਊਂਡ ਨੂੰ, ਕਿਤੇ ਨਜ਼ਰ ਨਾ ਲੱਗ ਜੇ ਕਿਸੇ ਨੂੰ। ਮੇਲਾ ਬਹੁਤ ਵਧੀਆ ਹੋ ਗਿਆ, ਮਿਰਚਾਂ ਮਾਰ ਕੇ ਗਰਾਊਂਡ 'ਚ ਤੇ ਚੁੱਲ੍ਹੇ 'ਚ ਪਾ ਦਈਏ ਆਪਾਂ, ਮੇਲਾ ਸਿਰੇ ਦਾ ਹੋ ਗਿਆ ਹੈ। ਬੇਨਤੀ ਹੈ, ਇਹਨਾਂ ਖਿਡਾਰੀਆਂ ਨੂੰ ਤੱਤੀ
ਇੱਕ ਪਾਸੇ ਫਗਵਾੜਾ ਪਲੱਸ ਪਾਸਲਾ ਤੇ ਦੂਸਰੇ ਪਾਸੇ ਫਰਾਂਸ ਪਲੱਸ ਤਨੇਲ ਦੀ ਟੀਮ ਖੇਡ ਰਹੀ ਹੈ। ਇਹ ਕਹਿੰਦੇ ਦੋ ਟੀਮਾਂ ਖੇਡ ਰਹੀਆਂ ਨੇ ਫਾਈਨਲ ਮੈਚ ਵਿੱਚ ਜੁਆਇੰਟ। ਇੱਕ ਪਾਸੇ ਪਾਸਲਾ ਪਲੱਸ ਫਗਵਾੜਾ ਤੇ ਦੂਸਰੇ ਪਾਸੇ ਫਰਾਂਸ ਪਲੱਸ ਫਾਈਨਲ ਮੈਚ ਖੇਡਿਆ ਜਾ ਰਿਹਾ ਹੈ।
ਰਾਏ ਚੱਕੀਆ ਕਹਿੰਦੇ ਬੈਸਟਾਂ ਵਾਲੀਆਂ ਪਾ ਰਿਹਾ ਹੈ, ਫਾਈਨਲ ਖੇਡਿਆ ਜਾ ਰਿਹਾ ਹੈ ਤਨੇਲ ਵਿੱਚ, ਸਵਾਦ ਤੇ ਸਵਾਦ ਆ ਰਿਹਾ ਹੈ। ਦੋ ਕੰਨੀਆਂ ਦੇ ਸਰਦਾਰ ਵੇਖੋ ਕਿਵੇਂ ਤਿੱਖੇ ਐ, ਉਹ ਮਾਰਦੇ ਕੈਂਚੀਆਂ, ਉੱਡਣੀਆਂ ਕੈਂਚੀਆਂ, ਬਗਲਾਂ ਭਰਦੇ, ਗੁੱਟ ਫੜਦੇ, ਉਹ ਗੱਭਰੂ ਅੜਦੇ ਉਹ ਤੇ ਥੱਲੇ। ਹੋਏ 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 ਹੋਏ। ਨੰਬਰ ਕਿੱਦਾਂ ਦਾ ਲੱਗਾ, ਤਾੜੀਆਂ ਮਾਰ ਕੇ ਦੱਸਿਓ।
ਆਹ ਤਾੜੀਆਂ, ਤਾੜੀਆਂ ਜ਼ੋਰਦਾਰ ਮਾਰਦੇ ਮੇਰੇ ਵੀਰੋ, ਆਹ ਤਾੜੀਆਂ ਜ਼ੋਰਦਾਰ ਮਾਰਦੇ। ਇਧਰਲੇ ਪਾਸੇ ਮੱਲੀ ਫੇਰ ਆ ਗਿਆ ਹੈ। ਆਹ ਕਹਿੰਦੇ kabaddi ਪਾਉਣ ਵਾਸਤੇ ਸ਼ਿਕਾਰ ਮਾਸ਼ੀਆ ਪਲੱਸ ਤਨੇਲ ਦੀ ਟੀਮ ਖੇਡ ਰਹੀ ਹੈ। ਇਧਰੋਂ ਗੱਭਰੂ kabaddi ਪਾਉਣ ਵਾਸਤੇ ਵਧਿਆ ਹੋਇਆ ਹੈ। ਇਧਰਲੇ ਪਾਸੇ ਚਾਰ, ਉਧਰਲੇ ਪਾਸੇ ਹੁੰਦੀ ਹੋਈ ਕਮਾਲ। ਆਹ ਕਹਿੰਦੇ ਲੱਗਦਾ ਹੋਇਆ ਜੱਫਾ, ਰੱਖਿਆ ਧੌਣ ਤੇ ਹੱਥ। ਆਹ ਧਰਤੀ ਮਾਂ ਦੀ ਉੜਦੀ ਹੋਈ ਧੂੜ, ਐਨ ਕਹਿੰਦੇ ਜੋਰਾਂ ਦੀ ਗੱਲ ਹੋ ਰਹੀ ਹੈ। ਆਹ ਸਾਹਮਣੇ ਜ਼ੋਰ।
ਜ਼ੋਰ ਵੇਖ ਓਏ, ਜ਼ੋਰ ਵੇਖ। ਓ ਬਸ ਬਸ ਕਰਾਂਦੀ। ਥਾਪੀ ਬਣਦੀ ਆ, ਲਾ ਦੇ ਸ਼ੇਰਾ ਪਾਸਲੇ ਪਿੰਡ ਦਾ ਗੱਭਰੂ। ਪਾ ਗਿਆ ਰੇਡਰ ਨੂੰ ਘੇਰਾ। ਕੋਈ ਗੱਲ ਨਹੀਂ, ਰੇਡਰਾਂ ਜੱਫੇ ਲੱਗਦੇ ਹੀ ਰਹਿੰਦੇ ਆ, ਉਹ ਗਰਾਊਂਡਾਂ ਦੇ ਵਿੱਚ ਧੱਕੇ ਵੱਜਦੇ ਰਹਿੰਦੇ ਆ। ਗਿੰਦੇ ਪਾਸਲਾ ਵਾਲੇ ਨੇ ਤਗੜਾ ਜੱਫਾ ਲਾਇਆ ਭਲਵਾਨ ਨੇ, ਬੱਲੇ ਬੱਲੇ ਕਰਵਾ ਦਿੱਤੀ ਹੈ। ਸ਼ਿਕਾਰ ਵਾਸੀਆਂ ਦੀ ਟੀਮ ਆ, ਸਾਡਾ ਗੁਰਭੇਜ ਭੇਜਾ ਕਹਿੰਦਾ ਤਨੇਲ ਦੀ ਟੀਮ ਆਪਣੇ ਘਰ ਦੀ ਟੀਮ ਹੈ, ਨੋਖੀ ਸਾਡਾ ਜਿਗਰੀ ਯਾਰ ਹੈ। ਆਹ ਕਹਿੰਦੇ ਬੱਕਰਾ ਹੈ, ਸੁਖਦੇਵ ਬੋਪਾਰਾਈਆ, ਇਹ ਬੱਕਰਾ ਹੈ, ਇਹਨੂੰ ਪਿਆਰ ਨਾਲ ਬੱਕਰਾ ਆਖਦੇ ਆ। ਉਹ ਮੇਰੇ ਵੀਰੋ ਸਿਰਾ ਲਾ ਗਿਆ।
ਆਹ ਗੱਭਰੂ ਕਹਿੰਦੇ ਸਿਰਾ ਲਾ ਗਿਆ। ਚੱਲ ਪਈ ਗੱਭਰੂਆ ਪਾ ਅਗਲੀ kabaddi. ਹਰਸ਼ ਆ ਗਿਆ kabaddi ਪਾਉਣ ਤੇ ਰਾਏ ਚੱਕੀਆ ਗੱਭਰੂ।
ਕਾਬਲ ਸਿੰਘ ਦੇ ਪੁੱਤਰ ਜਵਾਰੇ ਵੱਲੋਂ 200 ਰੁਪਈਆ, ਦੋ ਜੱਫਿਆਂ ਦਾ 500 ਰੁਪਇਆ ਜਵਾਹਰ ਇਟਲੀ ਵਾਲੇ ਦੇ ਨਾਂ ਤੇ। ਮੇਰੇ ਵੀਰਿਓ, ਆਪਾਂ ਮਾਇਆ ਸਿੱਧੀ ਭੇਜੇ ਵੀਰੇ ਪਹੁੰਚਦੀ ਕਰ ਦਿਓ, ਨਹੀਂ ਤਾਂ ਗੂਗਲ ਪੇ ਕਰ ਦਿਓ ਜੀ, ਗੂਗਲ ਪੇ ਕਰ ਦਿਓ। ਆਓ ਸਾਹਮਣੇ ਪਾਸੇ ਫੈਸਲਾ, ਨੰਬਰ ਰੇਡਰ ਦਾ।
ਆਓ ਸਾਹਮਣੇ ਪਾਸੇ ਨੰਬਰ ਰੇਡਰ ਨੇ ਜੋੜ ਦਿੱਤਾ ਮੇਰੇ ਵੀਰੋ।
ਅੱਜ ਦੇ ਖੇਡ ਮੇਲੇ ਨੂੰ ਸਫਲ ਕਰਨ ਵਾਸਤੇ ਕਹਿੰਦੇ ਜਿੱਥੇ ਪਿਆਰੀ ਸਾਊਂਡ ਲੱਗੀ ਹੈ, ਲੱਖਾ ਸਾਊਂਡ ਤਰਸਿੱਕਾ, thank you ਤਰਸਿੱਕੇ ਵਾਲਿਓ। ਤੇ ਨਾਲ ਕਹਿੰਦੇ ਤਰਸੇਮ ਮਾਲੇ ਸੁਰ ਸਿੰਘ ਵਾਲੇ ਨੇ ਗਰਾਊਂਡ ਕਾਹਦਾ, ਐ ਦੁਲਹਨ ਦੀ ਡੋਲੀ ਵਾਂਗਰਾ ਗਰਾਊਂਡ ਸਜਾਈ ਹੋਈ ਹੈ, ਗਰਾਊਂਡ ਸ਼ਿੰਗਾਰੀ ਹੋਈ ਹੈ। ਤਰਸੇਮ ਮਾਲੇ ਦਾ ਧੰਨਵਾਦ। ਮਲਕੀਤ ਨੇ ਕਮਾਲ ਕਰ ਦਿੱਤੀ ਹੈ।
ਆਓ ਸਾਹਮਣੇ ਮਲਕੀਤ ਨੇ ਕਹਿੰਦੇ ਕਮਾਲ ਕਰ ਦਿੱਤੀ, ਨਾਲ ਕਹਿੰਦੇ ਚੜ੍ਹਦੀ ਕਲਾ ਪੰਜਾਬ ਟੀਵੀ ਤੇ ਲਾਈਵ ਕੀਤਾ ਜਾ ਰਿਹਾ ਹੈ।
ਮਲਕੀਤ ਦੇ ਲੱਗੇ ਨਾ।
ਭੁਪਿੰਦਰ ਆਸਟ੍ਰੇਲੀਆ ਤੋਂ।
ਸਮੇਂ ਤੋਂ ਬਾਅਦ ਜਿਹੜੇ ਬੈਸਟਾਂ ਦਾ ਅਨਾਉਂਸ ਹੋਇਆ ਸੀਗਾ 31 3100। ਤਨੇਲ ਪੁਰਾਣੇ ਦੇ ਵਿੱਚ ਕਹਿੰਦੇ ਮੁੰਡੇ ਖੇਡੇ ਅੱਗ ਵਰਗੇ। ਇਹ ਹਰਸ਼ ਰਾਏ ਚੱਕੀਏ ਨੇ ਅੱਠ ਰੇਡਾਂ ਪਾ ਕੇ ਅੱਠ ਹੀ ਨੰਬਰ ਲਏ ਐ। ਉਹ ਵੀ ਪਹਾੜ ਜਿੱਡੇ ਜੁੱਸੇ ਦਾ ਮਾਲਕ, ਦਰਸ਼ਨੀ ਖਿਡਾਰੀ ਮੇਰੇ ਵੀਰੋ, ਸੋਹਣੇ ਸਰੀਰ ਦਾ ਮਾਲਕ, ਸਿਰੇ ਦੀਆਂ ਰੇਡਾਂ ਪਾ ਕੇ ਅੱਜ ਦਾ ਬੈਸਟ ਰੇਡਰ ਬਣਿਆ ਹੈ ਹਰਸ਼ ਰਾਏ ਚੱਕੀਆ। ਟੀਮ ਦੀ ਸਹਿਮਤੀ ਨਾਲ ਚਿੱਟਾ ਸੋਫੀਏ ਵਾਲਾ ਵੀ ਬੈਸਟ ਰੇਡਰ ਹੈ। ਬੈਸਟ ਸਟਾਪਰ ਦਸੀਏ ਰਮਦਾਸ ਵਾਲਾ ਮਲਕੀਤ। ਸ਼ੋਰ ਜਿਹੜਾ ਬੈਸਟ ਹੈ ਮਲਕੀਤ ਰਮਦਾਸ ਤੇ ਟੀਮ ਦੀ ਸਹਿਮਤੀ ਨਾਲ ਸੁਖਦੇਵ ਬੋਪਾਰਾਏ ਤੇ ਕਰਨ ਤੇ ਹਰਮਨ ਤੇ ਮਲਕੀਤ, ਬਾਕੀ ਸਾਰੇ ਜਾਫੀ ਬੈਸਟ ਹੈ। ਬੈਸਟ ਸਟਾਪਰ ਹੈ ਮਲਕੀਤ ਰਮਦਾਸ, ਉਹਦੀ ਸਹਿਮਤੀ ਨਾਲ ਸਾਰੀ ਟੀਮ ਦੇ ਜਾਫੀ ਬੈਸਟ ਸਟਾਪਰ ਹੈ।